ਹਰਪਾਲ ਸਿੰਘ, ਇਹ ਪਾਣੀ ਭਾਵੇਂ ਆਪਾਂ ਕਿਹਾ ਵੀ ਕਿੰਨੇ ਦਿਨ ਹੋਰ ਚੱਲਣਾ ਹੈ, ਮੰਨ ਕੇ ਚੱਲੋ ਵੀ ਜੇ ਅੱਜ ਵੀ ਪਾਣੀ ਪਿੱਛੋਂ ਲਹਿ ਜਾਂਦਾ ਹੈ ਤੇ ਨਾ ਨਾ ਕਰਦਿਆਂ 15 ਦਿਨ ਅਜੇ ਇੱਥੇ ਚਿੱਕੜ ਇੰਜ ਹੀ ਰਹਿਣਾ। ਇਸ ਇਲਾਕੇ ਦੇ ਮੈਂ ਕਹਿੰਦਾ ਵੀ ਲੋਕ ਆ ਨੰਗੇ ਪਿੰਡੇ ਤੁਰੇ ਜਾਂਦੇ ਨੇ, ਆ ਬਾਪੂ ਤੁਰਿਆ ਜਾਂਦਾ ਹੈ। ਇਸ ਪਾਣੀ ਦੇ ਵਿੱਚ, ਇਹ ਜਿਹੜਾ ਪਾਣੀ ਹੈ ਨਾ, ਕੱਲਾ ਦਰਿਆ ਦਾ ਨਹੀਂ ਆਇਆ। ਜਦੋਂ ਪਾਣੀ ਫੈਲਦਾ ਹੈ, ਜਿਹੜੇ ਤੁਹਾਡੇ ਨਾਲੇ ਹੁੰਦੇ ਨੇ, ਸ਼ਹਿਰਾਂ ਦਾ ਗੰਦਾ ਪਾਣੀ ਹੁੰਦਾ ਆ, ਉਹ ਕੈਮੀਕਲ ਵਾਲਾ ਸਾਰਾ ਪਾਣੀ ਇਹਦੇ ਵਿੱਚ ਹੁੰਦਾ।
ਕੈਮੀਕਲ ਵਾਲਾ, ਸੀਵਰੇਜ ਦਾ।
ਹੁਣ ਇਸ ਪਾਣੀ ਦੇ ਵਿੱਚੋਂ ਮੁਸ਼ਕ ਆਉਣ ਦਾ ਕੀ ਕਾਰਨ ਹੈ? ਮੁਸ਼ਕ ਆ ਰਿਹਾ। ਹੁਣ ਜਿਹੜੇ ਪਾਣੀ ਵਿੱਚੋਂ ਲੰਘਦੇ ਪਏ ਨੇ, ਇਹਨਾਂ ਨੂੰ ਸਕਿਨ ਪ੍ਰੋਬਲਮ ਆ ਰਹੀ ਹੈ।
ਬਿਲਕੁਲ ਜੀ। ਅੱਛਾ ਜੀ।
ਇਹ ਨਾ ਸਮਝੋ ਵੀ ਇਹ 15 ਜਾਂ 20 ਦਿਨਾਂ ਦੀ ਖੇਡ ਹੈ।
ਹੂੰ
ਮੈਨੂੰ ਜੇ ਸਿੱਧੇ ਸ਼ਬਦਾਂ ਵਿੱਚ ਕਹਾਂ ਤੇ ਇਹ 5 ਸਾਲ ਦੀ ਖੇਡ ਹੈ। ਹੁਣ ਉਹਨਾਂ ਨੇ ਇੰਨਾ ਕੁ ਤੁਹਾਨੂੰ ਕਲਪਾ ਦੇਣਾ, ਇੰਨਾ ਕੁ ਤੁਹਾਨੂੰ ਕਲਪਾ ਦੇਣਾ ਵੀ ਇੱਕ ਦਿਨ ਐਸਾ ਆਊਗਾ ਜਦੋਂ ਤੁਸੀਂ ਹੱਥ ਜੋੜ ਕੇ ਕਹਿਣਾ ਵੀ ਜ਼ਮੀਨਾਂ ਵੀ ਲੈ ਲਓ ਤੇ ਜਿਹੜਾ ਰੇਟ ਦੇਣਾ ਉਸੇ ਰੇਟ ਤੇ ਹੀ ਲੈ ਲਓ, ਅਸੀਂ ਆਪਦੇ ਕਰਜ਼ੇ ਲਾਹ ਲਈਏ।
ਹੂੰ ਹੂੰ ਅੱਛਾ। ਹੂੰ।
ਤੇ ਚੇਤੇ ਰੱਖਿਆ ਜੇ ਜਿੱਦਣ ਤੁਸੀਂ ਜ਼ਮੀਨਾਂ ਦੇ ਦਿੱਤੀਆਂ, ਉਦਣ ਬਾਈ ਜੀ ਹੜ੍ਹ ਨਹੀਂ ਆਉਣਾ।
ਅੱਛਾ।
ਨਹੀਂ ਆਊਗਾ ਹੜ੍ਹ। ਕਿਉਂ ਆਊਗਾ ਹੜ੍ਹ? ਪਾਣੀ ਦਾ ਪ੍ਰਵਾਹ ਵੇਖੋ ਕਿੰਨਾ ਤੇਜ਼ ਆ।
ਹੂੰ।
ਪਾਣੀ ਕਿਵੇਂ ਇੱਥੇ ਪਾਣੀ ਹਿੱਕ ਦੇ ਵਿੱਚ ਵੱਜਦਾ ਪਿਆ ਜਾ ਕੇ ਕੰਧਾਂ ਦੇ, ਠੀਕ ਹੈ।
ਜੀ ਬਿਲਕੁਲ।
ਫਿਰ ਆਓ ਲੋਕ ਸੜਕਾਂ ਤੇ ਬੈਠੇ ਨੇ, ਉਹ ਸਿਰ ਤੇ ਚੱਕ ਕੇ ਆਪਣੇ ਰਾਸ਼ਨ ਪਾਣੀ ਜਾਂ ਕੋਈ ਜੋ ਵੀ ਚੀਜ਼ ਲੈ ਕੇ ਜਾ ਰਿਹਾ ਹੈ।
ਬਿਲਕੁਲ ਜੀ।
ਹਾਂਜੀ,
ਹੂੰ।
ਸਾਨੂੰ ਪਾਣੀ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਦੇ ਦਿੰਦੇ ਨੇ ਇੱਕੇ ਵਾਰੀ।
ਹੜ੍ਹਾਂ ਦਾ।
ਹਾਂ, ਇਹ ਆਏ ਸਾਲ ਸਾਨੂੰ ਇੰਨਾ ਕੁ ਪਾਣੀ ਦੇ ਦੇਣ, ਮੰਨ ਕੇ ਚੱਲੋ ਥੋੜਾ ਥੋੜਾ ਦਰਿਆ ਦੇ ਵਿੱਚ ਘੱਟੋ ਘੱਟ 25-30% ਪਾਣੀ ਰਿਲੀਜ਼ ਕਰਦੇ ਰਹਿਣ, ਸਾਨੂੰ ਕੋਈ ਦਿੱਕਤ ਨਹੀਂ, ਕੋਈ ਆਬਜੈਕਸ਼ਨ ਨਹੀਂ।
ਹੂੰ ਹੂੰ। ਬਿਲਕੁਲ
ਅੱਗੇ ਪਿੱਛੇ ਤਾਂ ਦਰਿਆ ਥੋੜਾ ਹੁੰਦਾ, ਲੀਕਾਂ ਹੁੰਦੀਆਂ ਨੇ। ਅਕਾਲ ਏਡਾਈ ਧੰਨਵਾਦੀ ਆਂ, ਨੌਜਵਾਨ ਵੀਰ ਉਦਾਂ ਦੇ ਲੱਗੇ ਆ, ਕਿਤੇ ਚੋਕਰ ਮੁਹੱਈਆ ਕਰਵਾ ਰਹੇ ਨੇ।
ਜੀ। ਬਿਲਕੁਲ।
ਇਹ ਤੇ ਹੋ ਗਿਆ ਨਾ ਵੀ ਇੱਕ ਚੈਨਲ ਸਰਕਾਰ ਦਾ ਕੰਮ ਕਰਦਾ ਪਿਆ।
ਹੂੰ ਹੂੰ।
ਸਵਾਲ ਹੈ ਸਰਕਾਰ ਕੀ ਕਰਦੀ ਪਈ ਹੈ?
ਬਿਲਕੁਲ ਸਰ।
ਇੱਕ ਚੈਨਲ ਜੇ ਸਰਕਾਰ ਦਾ ਕੰਮ ਕਰਦਾ ਪਿਆ ਹੈ ਤੇ ਬਾਕੀ ਕੀ ਕਰਦੇ ਪਏ ਨੇ?
ਹੂੰ।
ਅਦਰ ਵੀ ਆਏ ਨੇ, ਮੈਨੂੰ ਕਿਸੇ ਤੇ ਕੋਈ ਕਿੰਤੂ ਥੋੜਾ ਹੈ। ਮੈਂ ਕਹਿੰਦਾ ਜਿਹੜੇ ਆਏ ਨੇ ਮੁਬਾਰਕ ਹੈ, ਪਰ ਇੱਕ ਚੈਨਲ ਏਡਾ ਵੱਡਾ ਕੰਮ ਕਰੇ ਤੇ ਸਵਾਲ ਪੈਦਾ ਫਿਰ ਮੇਰੇ ਵਰਗਾ ਕਰੇਗਾ, ਸਰਕਾਰ ਕਿਉਂ ਨਹੀਂ ਇਹ ਕੰਮ ਕਰਦੀ?
ਜੀ। ਹੂੰ ਹੂੰ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਲਗਭਗ ਇਹ ਮਾਰ ਝੱਲਦਿਆਂ ਨੂੰ ਅੱਜ ਮੈਨੂੰ ਲੱਗਦਾ 26ਵਾਂ ਦਿਨ ਹੋ ਗਿਆ। ਇਹ ਪਿੰਡਾਂ ਦੇ ਵਿੱਚ ਵੇਖੋ ਤੁਸੀਂ, ਇਸੇ ਤਰੀਕੇ ਦਾ ਪਾਣੀ ਵਹਿ ਰਿਹਾ ਔਰ ਲੋਕਾਂ ਨੂੰ ਆਉਣਾ ਜਾਣਾ ਵੀ ਇੰਨਾ ਮੁਸ਼ਕਲ ਹੋਇਆ। ਉਹ ਵੇਖੋ ਸਾਡੇ ਵੀਰ ਭਰਾ ਕੋਠਿਆਂ ਦੇ ਉੱਪਰ ਚੜ੍ਹੇ ਨੇ ਤੇ ਉੱਪਰੋਂ ਬਰਸਾਤ ਵੀ ਹੋ ਰਹੀ ਹੈ, ਤੇ ਜੇ ਕਿਤੇ ਧੁੱਪ ਹੁੰਦੀ ਤੇ ਪਾਣੀ ਦੀ ਅੱਤ ਦਰਜੇ ਦੀ ਹੁਮਸ ਹੁੰਦੀ ਹੈ। ਕਿੰਨੀਆਂ ਮੁਸੀਬਤਾਂ ਇਹ ਫੇਸ ਕਰ ਰਹੇ ਨੇ। ਸੋ ਪਿੰਡ ਵਾਲਿਆਂ ਨਾਲ ਵੀ ਗੱਲ ਕਰਦੇ ਹਾਂ ਤੇ ਸਾਡੇ ਨਾਲ ਵੀਰ ਹਰਪ੍ਰੀਤ ਸਿੰਘ ਮਖੂ ਲੁਧਿਆਣੇ ਤੋਂ ਸਪੈਸ਼ਲ ਪਹੁੰਚੇ ਨੇ, ਚੇਅਰਮੈਨ ਸਾਹਿਬ ਮਨਵੀਰ, ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਬਟਾਰੀ ਤੋਂ ਮਹਾਂਪੁਰਖ ਵੀ ਪਹੁੰਚੇ ਨੇ, ਸਭ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਧੰਨਵਾਦ ਤੇ ਤੁਹਾਡੇ ਅਕਾਲ ਚੈਨਲ ਤੇ ਸਾਰੀ ਟੀਮ ਦਾ ਧੰਨਵਾਦ ਜੀ।
ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ?
ਇਹ ਮੈਨ ਮੇਡ ਨੇ ਕਿ ਮਤਲਬ ਕੁਦਰਤੀ ਨੇ? ਆਹ ਵੇਖੋ, ਪਾਣੀ ਅਜੇ 26 ਦਿਨ ਹੋ ਗਏ, ਮੈਂ ਤੁਹਾਨੂੰ ਪਹਿਲਾਂ ਦੱਸਤਾ, ਅਜੇ ਪਤਾ ਹੀ ਨਹੀਂ ਕਿੰਨੇ ਦਿਨ ਹੋਰ ਚੱਲਣਾ।
ਹਰਪਾਲ ਸਿੰਘ, ਇਹ ਪਾਣੀ ਭਾਵੇਂ ਆਪਾਂ ਕਿਹਾ ਵੀ ਕਿੰਨੇ ਦਿਨ ਹੋਰ ਚੱਲਣਾ, ਮੰਨ ਕੇ ਚੱਲੋ ਵੀ ਜੇ ਅੱਜ ਵੀ ਪਾਣੀ ਪਿੱਛੋਂ ਲਹਿ ਜਾਂਦਾ ਹੈ ਤੇ ਨਾ ਨਾ ਕਰਦਿਆਂ 15 ਦਿਨ ਅਜੇ ਇੱਥੇ ਚਿੱਕੜ ਇੰਜ ਹੀ ਰਹਿਣਾ।
ਬਿਲਕੁਲ।
ਉਸ ਤੋਂ ਬਾਅਦ ਅਗਲੇ ਜਿਹੜੇ ਦਿਨ ਨੇ, ਘਰਾਂ ਦੇ ਵਿੱਚੋਂ ਗਾਰ ਕੱਢਦਿਆਂ ਟਾਈਮ ਲੱਗਣਾ ਹੈ, ਘਰਾਂ ਦੇ ਵਿੱਚ ਜਿਹੜੀ ਗਾਰ ਪੈ ਗਈ ਉਹ ਕੱਢਦਿਆਂ ਟਾਈਮ ਲੱਗਣਾ ਹੈ, ਸੜਕਾਂ ਇਹਨਾਂ ਦੀਆਂ ਭੱਜ ਜਾਣੀਆਂ ਨੇ, ਫਰਸ਼ ਇਹਨਾਂ ਦੇ ਬਹਿ ਗਏ ਨੇ।
ਜੀ।
ਜੇ ਸਿੱਧੇ ਸ਼ਬਦਾਂ ਵਿੱਚ ਮੈਂ ਕਹਾਂ ਤੇ ਕੰਧਾਂ ਵਿੱਚ ਤਰੇੜਾਂ ਆ ਗਈਆਂ ਨੇ, ਛੱਤਾਂ ਦਾ ਨੁਕਸਾਨ ਹੋਇਆ ਪਿਆ।
ਸੱਚ ਹੈ ਜੀ।
ਹੁਣ ਆਹ ਦੇਖੋ ਵੀਰ ਛੱਤ ਦੇ ਉੱਤੇ ਤੰਬੂ ਲਾਇਆ, ਤੇ ਤੰਬੂ ਕੋਈ ਵਿਆਹ ਥੋੜਾ ਰੱਖਿਆ ਵੀ ਅਗਲਿਆਂ ਨੇ ਤੰਬੂ ਲਾਇਆ। ਆਮ ਕਰਕੇ ਵਿਆਹ ਰੱਖਿਆ ਹੁੰਦਾ ਸੀ ਤੇ ਤੰਬੂ ਲੱਗੇ ਹੁੰਦੇ ਸੀ, ਇਹ ਕੋਈ ਵਿਆਹ ਕਰਕੇ ਤੰਬੂ ਨਹੀਂ ਲਾਏ। ਇਹ ਤੰਬੂ ਲਾਉਣ ਦਾ ਕਾਰਨ ਹੈ ਵੀ ਜੇ ਧੁੱਪ ਆਵੇ ਤੇ ਤਾਂ ਸਾਡਾ ਬਚਾਅ ਹੋਵੇ, ਪਰ ਪ੍ਰਮਾਤਮਾ ਪਤਾ ਨਹੀਂ ਕਿਹੜੀ ਮੌਜ ਦੇ ਵਿੱਚ ਹੈ ਵੀ ਉੱਪਰਲੇ ਪਾਸੇ ਵੀ ਹੁਣ ਦੇਖੋ ਬਰਸਾਤ ਹੈ।
ਬਿਲਕੁਲ ਜੀ।
ਬਰਸਾਤ ਪੈ ਰਹੀ ਹੈ, ਹੇਠਾਂ ਬਹੁਤ ਜ਼ਿਆਦਾ ਪਾਣੀ ਹੈ। ਇਸ ਇਲਾਕੇ ਦੇ ਮੈਂ ਕਹਿੰਦਾ ਵੀ ਲੋਕ ਆ ਨੰਗੇ ਪਿੰਡੇ ਤੁਰੇ ਜਾਂਦੇ ਨੇ, ਆ ਬਾਪੂ ਤੁਰਿਆ ਜਾਂਦਾ ਹੈ। ਇਸ ਪਾਣੀ ਦੇ ਵਿੱਚ, ਇਹ ਜਿਹੜਾ ਪਾਣੀ ਹੈ ਨਾ ਕੱਲਾ ਦਰਿਆ ਦਾ ਨਹੀਂ ਆਇਆ, ਜਦੋਂ ਪਾਣੀ ਫੈਲਦਾ ਹੈ, ਜਿਹੜੇ ਤੁਹਾਡੇ ਨਾਲੇ ਹੁੰਦੇ ਨੇ, ਸ਼ਹਿਰਾਂ ਦਾ ਗੰਦਾ ਪਾਣੀ ਹੁੰਦਾ ਆ, ਉਹ ਕੈਮੀਕਲ ਵਾਲਾ ਸਾਰਾ ਪਾਣੀ ਇਹਦੇ ਵਿੱਚ ਹੁੰਦਾ। ਹੁਣ ਇਸ ਪਾਣੀ ਦੇ ਵਿੱਚੋਂ ਮੁਸ਼ਕ ਆਉਣ ਦਾ ਕੀ ਕਾਰਨ ਹੈ? ਮੁਸ਼ਕ ਆ ਰਿਹਾ। ਹੁਣ ਜਿਹੜੇ ਪਾਣੀ ਵਿੱਚੋਂ ਲੰਘਦੇ ਪਏ ਨੇ ਇਹਨਾਂ ਨੂੰ ਸਕਿਨ ਪ੍ਰੋਬਲਮ ਆ ਰਹੀ ਹੈ। ਇਹ ਨਾ ਸਮਝੋ ਵੀ ਇਹ 15 ਜਾਂ 20 ਦਿਨਾਂ ਦੀ ਖੇਡ ਹੈ। ਮੈਨੂੰ ਜੇ ਸਿੱਧੇ ਸ਼ਬਦਾਂ ਵਿੱਚ ਕਹਾਂ ਤੇ ਇਹ 5 ਸਾਲ ਦੀ ਖੇਡ ਹੈ। ਹੁਣ ਕਈਆਂ ਨੂੰ ਇੱਥੇ ਕਹਿਣਾ ਵੀ 5 ਸਾਲ ਕਿਉਂ ਕਹਿ ਰਿਹਾ? ਅੱਜ ਦੇ ਮਰੇ 5 ਸਾਲ ਨਹੀਂ ਉੱਠਦੇ। ਜਿਹੜਾ ਅੱਜ ਇਹ ਡੁੱਬੇ ਨੇ ਨਾ, ਇਹਨਾਂ ਦੀ ਫਸਲ ਰੁੜੀ ਹੈ, ਇਹਨਾਂ ਦੀਆਂ ਜ਼ਮੀਨਾਂ ਰੁੜੀਆਂ ਨੇ, ਕਿਤੇ ਖੱਡਾ ਪੈਣਾ ਆ, ਕਿਤੇ ਢਿੱਗ ਜਾ ਲੱਗ ਜਾਣਾ ਆ। ਇਹ ਘੱਟੋ ਘੱਟ ਅੱਜ ਹੁਣ ਜਿਹੜੀ ਇਹਨਾਂ ਨੇ ਫਸਲ ਵੇਚ ਕੇ ਆੜ੍ਹਤੀਏ ਦੇ ਜਿਹੜੇ ਭਰਨੇ ਸੀ ਨਾ, ਹੁਣ ਇਹ ਫਸਲ ਜਿਹੜੀ ਹੈ ਇਹਨਾਂ ਦੀ ਹੁਣ ਇੱਥੇ ਬਰਬਾਦ ਹੋ ਗਈ। ਆੜ੍ਹਤੀਏ ਦੇ ਕੋਲ ਕਿਹੜਾ ਮੂੰਹ ਲੈ ਕੇ ਜਾਣਗੇ? ਵਿਆਜ ਤੇ ਪਈ ਪਈ ਸੀ, ਹੁਣ ਵਿਆਜ ਤੇ ਵਿਆਜ ਅੱਗੇ ਪੈਣੀ ਹੈ। ਠੀਕ ਹੈ। ਹੁਣ ਇਹ ਲੋਕ ਕਦੋਂ ਉੱਠਣਗੇ? ਇਹਨਾਂ ਨੂੰ ਉੱਠਦਿਆਂ ਘੱਟੋ ਘੱਟ 5 ਸਾਲ ਲੱਗਣੇ ਆ। ਤੇ 5 ਸਾਲ ਕੀ, ਹੁਣ 23 ਦਾ ਹੁਣ 25 ਦੇ ਵਿੱਚ ਆ ਗਿਆ। ਹੁਣ ਵਾਹਿਗੁਰੂ ਕਿਰਪਾ ਕਰੇ, ਮੈਂ ਇਹੋ ਜਿਹਾ ਮਾੜਾ ਸ਼ਬਦ ਨਹੀਂ ਬੋਲਦਾ ਵੀ 25 ਦਾ ਗਾਂਹ ਆਏਗਾ। ਮੈਂ ਤੇ ਕਹਿੰਦਾ ਇਹ ਪੱਕਾ ਕੰਮ ਬੰਦ ਹੋ ਜੇ। ਜੇ ਸਾਲ 2 ਸਾਲਾਂ ਨੂੰ ਫੇਰ ਆ ਜਾਂਦਾ ਤੇ ਇਹ ਨਾ ਸੋਚੋ ਵੀ ਇਹ ਮਰੇ, ਇਹ ਤਾਂ ਮਰੇ ਪਏ ਆ, ਕਿਉਂਕਿ ਮੇਰਾ ਆਪਦਾ ਇਲਾਕਾ ਆ ਇਹ। ਆ ਸੇਵਕ ਕਰੀ ਸਵੇਰੇ ਆ, ਹੁਣ ਸਰਦਾਰ ਬੰਦਾ ਆ, ਇਹਦੀਆਂ ਅੱਖਾਂ ਸਵੇਰੇ ਰੋ ਰਹੀਆਂ ਸੀ।
ਬਿਲਕੁਲ ਜੀ।
ਇੰਟਰਵਿਊ ਕਰਦੇ ਸਾਡਾ ਮਨ ਭਰਦਾ ਸੀ। ਇੱਕ ਸਾਨੂੰ ਬਾਪੂ ਮਿਲਿਆ ਆ ਬਾਈ ਦੇ ਪਿੰਡ ਦਾ, 1.5 ਕਿੱਲਾ ਉਹਦੀ ਬਾਈ ਦੀ ਜ਼ਮੀਨ ਹੈ ਤੇ ਮੈਂ ਕਿਹਾ ਬਾਪੂ ਕਿੱਥੋਂ ਆਇਆ?
ਜੀ।
ਮੈਨੂੰ ਦੱਸਿਆ ਗਿਆ, ਕਹਿੰਦੇ 1.5 ਕਿੱਲਾ ਜ਼ਮੀਨ ਆ, 1.5 ਕਿੱਲਾ ਜ਼ਮੀਨ ਰੁੜ ਗਈ ਉਹਦੀ। ਰੁੜਨ ਤੋਂ ਬਾਅਦ ਉਹ ਕਹਿੰਦੇ ਜਦੋਂ 23 ਦਾ ਹੜ੍ਹ ਆਇਆ ਸੀ ਨਾ, ਤੇ ਕਹਿੰਦੇ ਪਿੰਡ ਵਾਲਿਆਂ ਨੇ ਟਰੈਕਟਰ ਲਾ ਕੇ ਵੀ ਗਰੀਬ ਬੰਦਾ, ਮਾੜਾ ਬੰਦਾ, ਮਾਤੜ ਬੰਦਾ, ਆਪਾਂ ਰਲ ਮਿਲ ਕੇ ਇਹਦੀ ਜਿਹੜੀ ਜ਼ਮੀਨ ਹੈ ਨਾ ਇਹ ਕਿਰਾਇਆ ਕਰ ਦਈਏ। ਕਹਿੰਦੇ ਕਿਰਾਇਆ ਕਰਕੇ 24 ਦੇ ਵਿੱਚ ਤਿਆਰ ਕੀਤੀ, 25 ਦੇ ਵਿੱਚ ਫੇਰ ਹੜ੍ਹ ਆ ਗਿਆ। ਤੇ ਉਹਦੀ ਜ਼ਮੀਨ 'ਚ ਪੈ ਗਈ ਹੈ ਕਲਾਲੀ। ਜਿਹੜੀ ਕਲਾਲੀ ਹੁੰਦੀ ਹੈ ਇਹਦੀ ਜੜ ਨਹੀਂ ਹੁੰਦੀ, ਪਰ ਇਹ ਜੜ੍ਹਾਂ 'ਚ ਬਹਿ ਜਾਂਦੀ ਹੈ। ਹੁਣ ਕਲਾਲੀ ਜਿਹੜੀ ਆ ਗਈ, ਨਾ ਇਹ ਸੜਨੀ ਹੈ ਨਾ ਇਹ ਮੱਚਣੀ। ਕਿਉਂ ਬਈ ਇੰਝ ਹੀ ਹੈ? ਜਿੰਨੇ ਵੀਰ ਦੱਸਿਆ ਜੇ ਕਲਾਲੀ ਦਾ ਹੱਲ ਕੋਈ ਹੈ, ਕਲਾਲੀ ਦਾ ਕੋਈ ਹੱਲ ਨਹੀਂ।
ਜੇਸੀਬੀ ਨਾਲੇ ਉਹ ਸਾਫ਼ ਹੋਣੀ ਹੈ, ਜੇਸੀਬੀ ਜੋਗੇ ਇਹ ਲੋਕ ਹੈ ਨਹੀਂ। ਤੇ ਇਹਨਾਂ ਸਰਕਾਰਾਂ ਜਿਹੜੀਆਂ ਨੇ, ਮੇਰੇ ਸਿੱਧਾ ਸ਼ਬਦ ਮੈਂ ਤਾਂ ਕਹਿ ਸਕਦਾ ਵੀ ਐਡਾ ਇਹਨਾਂ ਦਾ ਖੱਸੀ ਸਿਸਟਮ ਹੋਇਆ ਪਿਆ ਆ। ਖੱਸੀ ਸ਼ਬਦ ਮਾੜਾ ਨਹੀਂ ਹੁੰਦਾ, ਇਹ ਹੁੰਦਾ ਵੀ ਜਿਹੜਾ ਕਿਸੇ ਕਰਨ ਯੋਗ ਹੀ ਨਾ ਰਹਿ ਜਾਵੇ। ਹੁਣ ਇਹਨਾਂ ਦਾ ਇਹੋ ਜਿਹਾ ਸਿਸਟਮ ਹੋਇਆ ਪਿਆ ਵੀ ਇੰਨੇ ਜੋਗੇ ਇਹ ਹੈ ਨਹੀਂ ਵੀ ਜੇਸੀਬੀ ਲਾ ਕੇ ਤੇ ਇਹਨਾਂ ਦੇ ਖੇਤਾਂ ਦੇ ਵਿੱਚੋਂ ਜਿਹੜੀ ਇਹ ਕਲਾਲੀ ਕੱਢ ਦੇਣ। ਹੁਣ ਬਾਪੂ ਨੂੰ ਪੁੱਛਿਆ ਵੀ ਤੂੰ ਕਿੱਥੋਂ ਆ ਰਿਹਾ? ਬਾਪੂ ਕਹਿੰਦਾ ਘਰ ਵਾਲੀ ਨੂੰ ਅਧਰੰਗ ਹੋ ਗਿਆ, ਮੈਂ ਦਵਾਈ ਲੈ ਕੇ ਆ ਰਿਹਾ ਮੈਂ। ਹੁਣ ਇੱਕ ਅੰਦਾਜ਼ਾ ਲਾਇਆ ਜੇ ਘਰ ਵਾਲੀ ਨੂੰ ਅਧਰੰਗ ਹੋ ਗਿਆ, ਫਸਲ ਇਧਰੋਂ ਤਬਾਹ ਹੋ ਗਈ। ਮੈਂ ਕਿਹਾ ਵੀ ਹੁਣ 6 ਮਹੀਨੇ ਗੁਜ਼ਾਰਾ ਕਿਵੇਂ ਹੋਣਾ ਹੈ? ਤੇ ਮੈਂ ਕਹਿੰਦਾ ਪਤਾ ਨਹੀਂ ਆ ਕਿਹੜਾ ਜਜ਼ਬਾ ਲੈ ਕੇ ਵੀਰ ਸਾਡੇ ਤੁਰੇ ਫਿਰਦੇ ਆ, ਰੱਬ ਇਹਨਾਂ ਤੇ ਕਿਰਪਾ ਕਰੇ। ਉਹ ਕਹਿੰਦਾ ਉਹ ਰੱਬ ਜਾਣੇ। ਮੈਂ ਕਿਹਾ 6 ਮਹੀਨੇ ਕਿਵੇਂ ਕੱਢੇਗਾ? ਕਹਿੰਦਾ ਉਹ ਰੱਬ ਜਾਣੇ। ਇਹ ਜਜ਼ਬਾ ਇਹਨਾਂ ਦੇ ਅੰਦਰ ਹੈ, ਪਰ ਕਿੰਨਾ ਕੁ ਚਿਰ ਇਹਨਾਂ ਦਾ ਸਬਰ ਪਰਖਣਾ ਹੋਰ, ਕਿੰਨਾ ਕੁ ਚਿਰ ਪਰਖਣਾ?
ਬਿਲਕੁਲ।
ਹੁਣ ਕਿੰਨਾ ਚਿਰ ਹੋ ਗਿਆ 47 ਤੋਂ ਬਾਅਦ ਯਾਰ ਸਾਡੇ ਕੋਲ ਪਾਣੀ ਦਾ ਹੀ ਹੱਲ ਨਹੀਂ ਅੱਜ ਤੱਕ ਹੋਇਆ। ਹੁਣ ਕੀ ਗੱਲ, ਵਿਦੇਸ਼ਾਂ ਦੇ ਵਿੱਚ ਬਰਸਾਤਾਂ ਨਹੀਂ ਹੁੰਦੀਆਂ, ਉੱਥੇ ਹੜ੍ਹ ਨਹੀਂ ਆਉਂਦੇ, ਅਗਲਿਆਂ ਨੂੰ ਪਤਾ ਵੀ ਮੈਨੇਜ ਕਿਵੇਂ ਕਰਨਾ। ਤੇ ਸਾਡੇ ਵਾਲਾ ਮੈਨੇਜ ਵਾਲਾ ਜਿਹੜਾ ਸਿਸਟਮ ਹੈ BBMB, Bhakra Beas management board ਹਰਪਾਲ ਸਿੰਘ, ਜਦੋਂ ਸਾਨੂੰ ਪਤਾ ਆ ਵੀ ਮੌਨਸੂਨ ਆਉਣ ਵਾਲੇ ਆ, ਜਦੋਂ ਸਾਨੂੰ ਪਤਾ ਆ ਵੀ ਦਰਿਆਵਾਂ ਦੇ ਵਿੱਚ ਪਾਣੀ ਆਵੇਗਾ, ਜਦੋਂ ਸਾਨੂੰ ਪਤਾ ਆ ਵੀ ਬੱਦਲ ਇਹਨਾਂ ਕੁ ਦਿਨਾਂ 'ਚ ਫਟਦੇ ਹੁੰਦੇ ਆ, ਤੇ ਤੁਸੀਂ ਉਸ ਤਰੀਕੇ ਦਾ ਸਟਾਕ ਰੱਖੋ।
ਜੀ।
ਜਦੋਂ ਪਤਾ ਹੈ ਵੀ ਪਾਣੀ ਵੱਧ ਰਿਲੀਜ਼ ਕਰਦੇ ਹੋ, ਭਾਖੜਾ ਓਨਾ ਖਾਲੀ ਰੱਖੋ ਵੀ ਜੇ ਕਿਤੇ ਐਮਰਜੈਂਸੀ ਬਣਦੀ ਹੈ ਉਹਦਾ ਆਪਾਂ ਕੋਈ ਹੱਲ ਕੱਢ ਸਕਦੇ ਆ। ਵੀ ਤੁਸੀਂ ਮੈਨੇਜਮੈਂਟ ਬੋਰਡ ਕਾਹਦਾ ਹੈ? ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਵੀ ਤੁਹਾਡਾ ਮੈਨੇਜਮੈਂਟ ਬੋਰਡ ਦਾ ਅਰਥ ਵੀ ਮੈਨੇਜ ਕਰਨਾ। ਜੇ ਤੁਹਾਨੂੰ ਪਾਣੀ ਨਹੀਂ ਮੈਨੇਜ ਕਰਨਾ ਆਇਆ ਤੇ ਫਿਰ ਤੁਹਾਡੇ ਕੋਲ ਮੈਨੇਜਮੈਂਟ ਬੋਰਡ ਕਾਹਦਾ ਆ, ਹੈਨਾ? ਹੁਣ ਤੁਸੀਂ ਦੇਖੋ ਵੀ ਨਾ, ਚਲੋ ਮੈਂ ਕਹਿੰਦਾ ਬਦਲਣ ਭਾਵੇਂ, ਮੈਂ ਕਹਿੰਦਾ ਆਪਣੀਆਂ ਨਾ ਉਹ ਜਿਹੜੀ ਅਸਲ 'ਚ ਆਪਾਂ ਲੋਕ ਭੋਲੇ ਆ, ਸੱਚੀ ਗੱਲ ਦੱਸਦਾ ਮੈਂ, ਜਿਹੜਾ ਅੰਦਰ ਚੱਲਦਾ ਪਿਆ ਨਾ ਉਹ ਬਦਲਣ, ਨਾਂ ਨਾ ਬਦਲਣ। ਆਪਾਂ ਨਾਂ ਨੂੰ ਤੱਕ ਤੁਰੇ ਫਿਰਦੇ ਆ। ਜਿਹੜੀ ਅੰਦਰ ਇੱਕ ਪਾਲਿਸੀ ਕੰਮ ਕਰਦੀ ਪਈ ਹੈ ਨਾ, ਬੜੀ ਖਤਰਨਾਕ। ਹਰਪਾਲ ਸਿੰਘ, ਇੱਕ ਗੱਲ ਦੱਸੋ, ਪਿਛਲੇ ਦਿਨਾਂ ਵਿੱਚ ਲੈਂਡ ਪਾਲਿਸੀ ਦੀ ਸਕੀਮ ਆਈ।
ਬਿਲਕੁਲ।
ਤੇ ਆਪਣੀਆਂ ਸਾਰੇ ਲੋਕ ਸੜਕਾਂ ਤੇ ਆ ਗਏ, ਕੀ ਕਹਿੰਦੇ ਆ ਕੇ? ਕਹਿੰਦੇ ਜ਼ਮੀਨ ਸਾਡੀ ਮਾਂ ਹੈ, ਅਸੀਂ ਨਹੀਂ ਜ਼ਮੀਨ ਜਾਣ ਦਿੰਦੇ।
ਸੱਚ ਜੀ।
ਇਹਨਾਂ ਨੇ ਜੀ ਸੜਕਾਂ ਤੇ ਆ ਗਏ, ਇਹਨਾਂ ਨੇ ਜੀ ਉੱਥੇ ਮੋਰਚੇ ਲਾਤੇ, ਸਰਕਾਰ ਨੇ ਕਹਿਤਾ ਪਾਲਿਸੀ ਆਪਣੀ ਅਸੀਂ ਵਾਪਸ ਲਵਾਂਗੇ, ਠੀਕ ਹੈ। ਹੁਣ ਉਹਨਾਂ ਨੇ ਇੰਨਾ ਕੁ ਤੁਹਾਨੂੰ ਕਲਪਾ ਦੇਣਾ, ਇੰਨਾ ਕੁ ਤੁਹਾਨੂੰ ਕਲਪਾ ਦੇਣਾ ਵੀ ਇੱਕ ਦਿਨ ਐਸਾ ਆਊਗਾ ਜਦੋਂ ਤੁਸੀਂ ਹੱਥ ਜੋੜ ਕੇ ਕਹਿਣਾ ਵੀ ਜ਼ਮੀਨਾਂ ਵੀ ਲੈ ਲਓ ਤੇ ਜਿਹੜਾ ਰੇਟ ਦੇਣਾ ਉਸੇ ਰੇਟ ਤੇ ਹੀ ਲੈ ਲਓ, ਅਸੀਂ ਆਪਦੇ ਕਰਜ਼ੇ ਲਾਹ ਲਈਏ। ਤੇ ਚੇਤੇ ਰੱਖਿਆ ਜੇ ਜਿੱਦਣ ਤੁਸੀਂ ਜ਼ਮੀਨਾਂ ਦੇਤੀਆਂ ਉਦਣ ਬਾਈ ਜੀ ਹੜ੍ਹ ਨਹੀਂ ਆਉਣਾ।
ਅੱਛਾ।
ਨਹੀਂ ਆਊਗਾ ਹੜ੍ਹ। ਕਿਉਂ ਆਊਗਾ ਹੜ੍ਹ? ਕਿਉਂਕਿ ਦੇਖੋ ਜਦੋਂ ਕਾਰਪੋਰੇਟ ਘਰਾਣਿਆਂ ਦੇ ਕੋਲ ਸਿਸਟਮ ਚਲਾ ਜਾਏਗਾ, ਹੁਣ ਤੁਹਾਨੂੰ ਮਾਰਨਾ। ਇੱਕ ਗੱਲ ਦੱਸੋ ਵੀ ਨਹਿਰ ਦੇ ਵਿੱਚ ਪਾਣੀ ਨਹੀਂ ਛੱਡਿਆ ਜਾ ਰਿਹਾ, ਕਹਿੰਦੇ ਜੀ ਰਾਜਸਥਾਨ ਨੂੰ ਨਹਿਰ ਸਾਫ਼ ਕਰਨੀ ਪੈਣੀ ਹੈ, ਰਾਜਸਥਾਨ ਨੂੰ ਨਹਿਰ ਸਾਫ਼ ਕਰਨੀ ਪੈਣੀ ਹੈ। ਇਹ ਪਾਣੀ ਛੱਡਤਾ ਇਹਨਾਂ ਨੂੰ, ਇਹ ਭਾਵੇਂ ਸਾਰੇ ਸਾਫ਼ ਹੋ ਜਾਣ। ਹੁਣ ਸਾਰੀ ਜ਼ਮੀਨ ਸਾਫ਼ ਹੋ ਗਈ ਇਹਨਾਂ ਦੀ, ਸਾਰਾ ਕੁਝ ਰੁੜ ਗਿਆ ਇਹਨਾਂ ਦਾ, ਇਹ ਕੁਝ ਵੀ ਹੋ ਜੇ। ਹੁਣ ਜਦੋਂ ਫਿਰ ਇੱਥੇ ਕਾਰਪੋਰੇਟ ਘਰਾਣਿਆਂ ਦੇ ਕੋਲ ਆਏਗਾ ਉਹਦੇ ਨਾਲ ਕੀ ਹੋਏਗਾ, ਫਿਰ ਉੱਥੇ ਮੈਨੇਜਮੈਂਟ ਐਸਾ ਚੱਕਰ ਕੀਤਾ ਜਾਏਗਾ ਵੀ ਇਧਰਲੇ ਪਾਸੇ ਕੋਈ ਨੁਕਸਾਨ ਨਾ ਹੋਵੇ, ਜਿਹੜਾ ਪਾਣੀ ਦਿੱਤਾ ਵੀ ਜਾਵੇ ਉਹਨਾਂ ਦੇ ਫਾਇਦੇ ਵਿੱਚ ਤੇ ਆ ਸਕਦਾ ਹੈ, ਪਰ ਉਹ ਪਾਣੀ ਉਹਨਾਂ ਨੂੰ ਕਦੀ ਰੋੜੇਗਾ ਨਹੀਂ। ਹੁਣ ਅੰਦਾਜ਼ਾ ਲਾਇਆ ਜੇ, ਮੈਂ ਕਹਿੰਦਾ ਤੁਸੀਂ ਕਹਿੰਦੇ ਨਾ ਬਦਲੋ, ਮੈਂ ਕਹਿੰਦਾ ਜਿਹੜੀ ਅੰਦਰ ਇੱਕ ਸ਼ੈਤਾਨੀ ਚੀਜ਼ ਚੱਲਦੀ ਪਈ ਹੈ ਨਾ, ਉਹ ਬਦਲੋ। ਇੱਕ ਤੁਹਾਨੂੰ ਹਾਸੇ ਦੀ ਗੱਲ ਦੱਸਦਾ ਵਾਂ।
ਜੀ।
ਮੈਨੂੰ ਇੱਕ ਵੀਰ ਮਿਲਿਆ ਆਪਣੇ ਇੱਥੇ ਲਾਗੇ ਨਾ, ਸਾਡੇ ਬਾਪੂ ਨੇ ਮੇਰੇ ਨੇ ਸਫੈਦੇ ਬੀਜੇ ਸੀ।
ਬਿਲਕੁਲ, ਰਾਜੀ।
ਸਫੈਦੇ ਬੀਜੇ ਤੇ ਸਫੈਦੇ ਤਾਂ ਕਰਕੇ ਬੀਜੇ ਵੀ ਚਲੋ ਆਏ ਵਾਰ ਹੜ੍ਹ ਆ ਜਾਂਦਾ ਤੇ ਸਫੈਦੇ ਬਚਾਅ ਕਰਨਗੇ, ਸਫੈਦੇ ਰੁੜ ਗਏ। ਮੈਂ ਕਹਿੰਦਾ ਵੀ ਇੱਕ ਬਾਪੂ ਮੈਨੂੰ ਮਿਲਿਆ, ਕਹਿੰਦਾ ਮਖੂ ਸਾਹਿਬ ਇੱਕ ਨਾ ਹੋਰ ਜ਼ੋਰ ਦਿਓ ਇਲਾਕੇ ਦੇ ਵਿੱਚ। ਮੈਂ ਕੀ ਜ਼ੋਰ ਦਿਓ? ਕਹਿੰਦਾ ਇਲਾਕੇ 'ਚ ਨਾ ਕਮਾਦ ਬੀਜੋ, ਲੋਕਾਂ ਨੂੰ ਕਹੋ ਕਮਾਦ ਬੀਜਣ। ਮੈਂ ਕਿਹਾ ਬਾਪੂ ਮਿਲ ਤੇ ਹੈ ਨਹੀਂ ਆਪਣੇ ਇਲਾਕੇ ਦੇ ਵਿੱਚ ਕੋਈ, ਮਿੱਲਾਂ ਤੇ ਸਾਰੀਆਂ ਖਤਮ ਕਰ ਦਿੱਤੀਆਂ। ਫਰੀਦਕੋਟ ਮਿੱਲ ਹੁੰਦੀ ਸੀ ਆਪਣੇ, ਖਤਮ ਕਰ ਦਿੱਤੀ। ਜੀਰਾ ਮਿੱਲ ਹੁੰਦੀ ਸੀ, ਆ ਸੇਰੋਂ ਹੁੰਦੀ ਸੀ, ਹਨਾ, ਵੀ ਜਗਰਾਉਂ ਮਿੱਲ ਹੁੰਦੀ ਸੀ। ਮੈਂ ਕਿਹਾ ਮਿੱਲਾਂ ਤੇ ਉਡਾਤੀਆਂ। ਮੈਂ ਕਿਹਾ ਵੀ ਹੁਣ ਚੱਕਰ ਕੀ ਹੈ, ਗੱਲ ਨੂੰ ਫੇਰ ਸਮਝੋ ਵੀ ਕਮਾਦ ਦਾ ਕੀ ਫਾਇਦਾ ਹੋਊਗਾ? ਕਹਿੰਦਾ ਜਿੰਨਾ ਮਰਜ਼ੀ ਪਾਣੀ ਆ ਜਾਏ ਕਮਾਦ ਨਹੀਂ ਰੁੜਦਾ, ਝੋਨਾ ਕਣਕ ਰੁੜ ਜਾਂਦੀ। ਮੈਂ ਕਿਹਾ ਬਾਪੂ ਇੱਥੇ ਮੇਰੇ 8 ਸਾਲਾਂ ਦੇ ਸਫੈਦੇ ਰੁੜ ਗਏ। ਮੈਂ ਕਿਹਾ ਮੇਰੇ ਪਿਓ ਨੇ ਸਫੈਦੇ ਬੀਜੇ ਸੀ, ਮੈਂ ਕਿਹਾ ਵੀ 8 ਸਾਲਾਂ ਦੇ ਸਾਡੇ ਸਫੈਦੇ ਰੁੜ ਗਏ, ਤੁਸੀਂ ਕਮਾਦ ਦੀ ਗੱਲ ਕਰਦੇ ਪਏ ਹੋ। ਸੋ ਕਹਿਣ ਤੋਂ ਭਾਵ ਇਹ ਆ, ਇੱਥੇ ਜੇ ਕਹੀਏ ਨਾ ਸਿਆਣਪ ਚੱਲ ਜੂਗੀ, ਇੱਥੇ ਸਾਡੀ ਸਿਆਣਪ ਨਾਲ ਮਸਲਾ ਹੱਲ ਨਹੀਂ ਹੋਣਾ। ਸਰਕਾਰਾਂ ਦੀ ਨੀਅਤ ਦੇ ਵਿੱਚੋਂ ਸੈਂਟਰ ਤੇ ਸਟੇਟ ਦੋਨੋਂ, ਇੱਥੇ ਮੈਂ ਕੱਲਾ ਸੈਂਟਰ ਨੂੰ ਨਹੀਂ ਕਹਿ ਰਿਹਾ, ਮੈਂ ਕੱਲਾ ਸਟੇਟ ਨੂੰ ਨਹੀਂ ਕਹਿ ਰਿਹਾ, ਦੋਵਾਂ ਦੀ ਨੀਅਤ ਸੱਚੀ ਹੋਵੇ ਤੇ ਸਾਨੂੰ ਇੱਥੋਂ ਦੇ ਬਾਸ਼ਿੰਦੇ ਸਮਝਣ। ਜਿਵੇਂ ਇਹਨਾਂ ਨੂੰ ਰਾਜਸਥਾਨ ਦਾ ਦਰਦ ਆ ਰਿਹਾ ਵੀ ਨਹਿਰ ਸਾਫ਼ ਕਰਨੀ ਪੈਣੀ ਹੈ, ਹਰਿਆਣੇ ਦਾ ਦਰਦ ਆ ਰਿਹਾ ਹੈ, ਜੇ ਇੰਨਾ ਕੁ ਦਰਦ ਸਾਡਾ ਕਰ ਲੈਣ, ਜੇ ਇੰਨਾ ਕੁ ਦਰਦ ਸਾਡਾ ਸਮਝ ਲੈਣ, ਤੇ ਮੈਂ ਕਹਿੰਦਾ ਸਾਡਾ ਇਲਾਕੇ ਦਾ ਮਸਲਾ ਹੱਲ ਹੋ ਜਾਂਦਾ। ਸੋ ਇਸ ਕਰਕੇ ਜਿਹੜੇ ਤੁਸੀਂ ਆਏ ਹੋ ਅੱਜ, ਤੁਸੀਂ ਇੱਕ ਚੀਜ਼ ਵੇਖੋ ਵੀ ਹੁਣ ਉੱਤੋਂ ਬਰਸਾਤ ਆ ਰਹੀ ਹੈ, ਹੇਠੋਂ ਪਾਣੀ ਹੈ, ਇਹ ਲੋਕ ਕਿੱਥੇ ਮਰਨਗੇ ਮੈਨੂੰ ਦੱਸੋ ਨਾ ਮਾੜਾ ਜਿਹਾ। ਤੇ ਜਿਹੜੇ ਆ ਰਹੇ ਨੇ ਸਰਕਾਰ ਵੱਲੋਂ ਇੱਕ ਪਿੰਡ ਦੇ ਵਿੱਚ ਆਇਆ ਸਮਾਨ ਡੰਗਰਾਂ ਦਾ, ਬਾਈ ਜੀ ਤੁਹਾਨੂੰ ਪਤਾ ਹੀ ਹੋਣਾ, ਮੈਨੂੰ ਦੱਸਦੇ ਪਏ ਸੀ, ਕਹਿੰਦੇ ਪੰਜ ਪੰਡਾਂ ਆਈਆਂ। ਬਾਈ ਸੇਵਕ ਆਈਂ ਵੀਰ ਮਾੜਾ ਜਿਹਾ ਨੇੜੇ ਆ, ਕੋਈ ਨਹੀਂ ਇਹ ਮੂੰਹ 'ਚ ਨਹੀਂ ਸਾਨੂੰ ਪਾ ਚੱਲੇ। ਤੇ ਇਹ ਇਹਨਾਂ ਦੇ ਪੋਲ ਆਪਾਂ ਨੂੰ ਖੋਲਣੀਆਂ ਹੀ ਪੈਣੀਆਂ ਨੇ, ਆਪਾਂ ਨੂੰ ਦੱਸਣਾ ਹੀ ਪੈਣਾ। ਮੈਂ ਕਹਿੰਦਾ ਵੀ ਇਹਨਾਂ ਨੇ ਆ ਕੇ ਇਹ ਹਾਲਾਤ ਕਰਤੇ, ਜਿਵੇਂ ਕਹਿੰਦੇ ਨਾ ਨਵੀਂ ਇੱਕ ਵਾਰੀ ਇੰਨਾ ਕੁ ਕਲਪਾ ਦਿੰਦੀ ਹੈ ਵੀ ਪੁਰਾਣੀਆਂ ਬੰਦਾ ਕਹਿੰਦਾ ਚੰਗੀਆਂ ਨੇ। ਆਪਣੇ ਵਿਹੜਿਆਂ ਦੇ ਵਿੱਚ ਹੁੰਦਾ ਸੀ ਨਾ ਵੀ ਜੇ ਮੰਨ ਲਓ ਆਪਣੇ ਘਰਾਂ ਦੇ ਵਿੱਚ ਵੀ ਪਹਿਲੀਆਂ ਆਪਾਂ ਕਹਿੰਦਾ ਨਵੀਂ ਆਊਗੀ ਆ ਉਹ ਸਾਨੂੰ ਰੋਟੀ ਪਾਣੀ ਪੁੱਛੂ, ਨਵੀਂ ਆ ਕੇ ਇਹੋ ਜਿਹੀ ਤੋਬਾ ਕਰਵਾ ਦਿੰਦੀ ਵੀ ਲੋਕੀ ਕਹਿੰਦੇ ਪੁਰਾਣੀਆਂ ਚੰਗੀਆਂ ਸੀ, ਸਾਡਾ ਕੰਮ ਹੋਇਆ ਪਿਆ ਉਹ। ਭਰਾਵਾ ਅਸੀਂ ਨਵਿਆਂ ਤੋਂ ਸੱਚੀ ਦੱਸਦੇ ਆ, ਇੰਨਾ ਕੁ ਰੱਜ ਗਏ, ਸਾਨੂੰ ਬਦਲਾਅ ਵਾਲਾ ਜਿਹੜਾ ਬੁਖਾਰ ਚੜਿਆ ਸੀ ਸਾਡਾ ਗਿਆ ਜੇ ਲਹਿ। ਜੇ ਤੇ ਹਾਂ ਅੱਜ ਵੀ ਕਹਿ ਰਿਹਾ ਮੈਂ, ਕਈ ਔਖੇ ਹੋਣਗੇ, ਹੋ ਸਕਦਾ ਉਹਨਾਂ ਦੇ ਸਮਰਥਕ ਹੋਣਗੇ, ਸਾਡੇ ਆ ਕੇ ਸਾਨੂੰ ਪਿੰਡਾਂ ਦੇ ਵਿੱਚ ਬੇੜੇ ਦੇ ਦੇਣ, ਸਾਨੂੰ ਮੁਆਵਜ਼ਾ ਦੇ ਦੇਣ, ਮੈਂ ਫਿਰ ਇਹਨਾਂ ਲੋਕਾਂ ਨੂੰ ਹੱਥ ਜੋੜ ਦਿਆਂਗਾ, ਭਾਈ ਮਰਜ਼ੀ ਨਾਲ ਪਾ ਲਓ, ਜਿਹਨੂੰ ਮਰਜ਼ੀ ਪਾ ਲਓ। ਮੈਂ ਕਹਿੰਦਾ ਮੌਜੂਦਾ ਨੇ ਸਾਨੂੰ ਕਹਿੰਦੇ ਅਸੀਂ ਕੁਕੜੀਆਂ ਚੂਚਿਆਂ ਦਾ ਮੁਆਵਜ਼ਾ ਦਿਆਂਗੇ, ਸਾਨੂੰ ਜ਼ਮੀਨਾਂ ਦਾ ਦਿਓ। ਬੋਲੋ ਬਈ ਸੱਚੋ ਸੱਚ ਹੀ ਦੱਸਿਆ ਜੇ, ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੁਰਾਣੇ ਮੁਆਵਜ਼ੇ ਆਏ ਆ ਤੁਹਾਨੂੰ?
ਕਿੰਨੇ ਕਿੰਨੇ ਆਏ ਸੀ? 5500, 6000। ਤੇ ਤੁਹਾਡਾ ਇੱਕ ਕਿੱਲੇ ਦਾ ਖਰਚਾ ਕਿੰਨਾ ਆ ਜਾਂਦਾ? ਲਵਾਈ ਕਿੰਨੀ ਆ ਜਾਂਦੀ ਹੈ? ਹਾਂਜੀ, ਦੋ ਦੋ ਵਾਰਾਂ ਝੋਨਾ ਲਾਇਆ। ਆਹ ਹਾਲਾਤ ਹੈ। ਹੁਣ ਜੇ ਇੱਕ ਅੱਧਾ ਉਹਨਾਂ ਦਾ ਫੀਲਾ ਹੋਵੇਗਾ, ਹੁਣ ਜੇ ਇੱਕ ਅੱਧਾ ਉਹਨਾਂ ਦਾ ਫੀਲਾ ਹੋਵੇਗਾ, ਉਹਨੇ ਫੀਲੇ ਨੇ ਪਤਾ ਕੀ ਕਹਿਣਾ? ਮੁਆਵਜ਼ਾ ਆਇਆ ਸੀ ਜੇ ਮੈਂ ਚੈੱਕ ਵਿਖਾ ਸਕਦਾ ਵੀ ਚੈੱਕ ਜਾਂ ਤੇ ਵਿਖਾ ਵੀ ਕਿੱਲੇ ਦਾ 20,000 25,000 ਦਾ ਆਇਆ, ਤੇ ਮੈਂ ਤੈਨੂੰ ਕਹਿ ਦੇਣਾ ਵੀ ਤੂੰ ਸੱਚੀ ਮੁੱਚੀ ਉਹਨਾਂ ਦਾ ਫੀਲਾ ਬਣਿਆ। ਤੇ ਜੇ ਤੂੰ ਐਵੇਂ ਉਹਨਾਂ ਦਾ 6000, 5500, 5600, ਤੇ ਉਹ ਵੀ ਪਤਾ ਕਿਹਨਾਂ ਨੂੰ ਆਉਂਦਾ? ਕਹਿੰਦੇ ਜਿਨ੍ਹਾਂ ਦੀ 5 ਕਿੱਲੇ ਤੋਂ ਘੱਟ ਆ ਉਹਨਾਂ ਨੂੰ ਆਉਂਦਾ। ਜੇ 5 ਕਿੱਲਿਆਂ ਤੋਂ ਵੱਧ ਉਹਦੀ ਫੇਰ ਕੋਈ ਪੁੱਛ ਗਿੱਛ ਨਹੀਂ, ਬੰਦਾ ਕਿੱਥੇ ਮਰੇਗਾ ਬਈ?
ਇਹਦਾ ਮਤਲਬ ਕੱਲਾ ਪਾਣੀ ਨੁਕਸਾਨ ਨਹੀਂ ਕਰਦਾ, ਫੀਲੇ ਵੀ ਕਰਦੇ ਨੇ।
ਬਾਈ ਜੀ, ਫੀਲਿਆਂ ਨੇ ਤੇ ਸਭ ਤੋਂ ਵੱਧ ਬੇੜਾ ਗਰਕ ਕੀਤਾ। ਇਹੋ ਜਿਹੇ ਲੋਕਾਂ ਦੇ ਵਿੱਚ ਆ ਕੇ ਪਤਾ ਫੀਲੇ ਕੀ ਕਹਿੰਦੇ ਨੇ? ਜਦੋਂ ਇਹ ਲੋਕ ਹੁੰਦੇ ਨੇ ਕਲਪੇ, ਇਹਨਾਂ ਨੇ ਕਰਨੇ ਹੁੰਦੇ ਸਵਾਲ, ਇਹਨਾਂ ਨੇ ਕਰਨੇ ਹੁੰਦੇ ਉਹ ਸਵਾਲ ਲੀਡਰ ਤੇ, ਉਹ ਫਿਰ ਆਪਣੇ ਚਿਮਚੇ, ਆਪਣੇ ਫੀਲੇ ਉਹਨਾਂ ਨੂੰ ਪਹਿਲਾਂ ਹੀ ਕਹਿ ਛੱਡਦੇ ਆ। ਇੰਜੀ ਬਾਈ ਉਹ ਘੇਰਾ, ਉਹ ਕਹਿੰਦੇ ਵੀ ਤੂੰ ਪਿੰਡ ਦੇ ਵਿੱਚ ਪਹਿਲਾਂ ਹੀ 10 ਕੁ ਬੰਦੇ ਲੈ ਕੇ ਅੱਪੜ ਜਾ, ਤੁਸੀਂ ਬਸ ਕਹੀ ਜਾਣਾ ਵੀ ਬੱਲੇ ਬੱਲੇ ਕਰਾਤੀ, ਜੋ ਸਾਨੂੰ ਚਾਹੀਦਾ ਸੀ ਐਮਐਲਏ ਸਾਹਿਬ ਨੇ ਸਭ ਕੁਝ ਕਰਾਤਾ।
ਘੇਰਾ ਬਣਾਈ
ਸਭ ਤੋਂ ਵੱਧ ਨੁਕਸਾਨ ਕਰਦੇ ਜੇ ਫੀਲੇ। ਫੀਲੇ ਜਿਹੜੇ ਨੇ ਇਹਨਾਂ ਦੀ ਗੱਲ ਲੀਡਰ ਨਾਲ ਹੋਣ ਨਹੀਂ ਦਿੰਦੇ। ਹੁਣ ਇਹ ਲੋਕਾਂ ਨੇ ਗੱਲ ਕਰਨੀ, ਫੀਲਾ ਪਹਿਲਾਂ ਹੀ ਆ ਜਾਂਦਾ, ਨਹੀਂ ਨਹੀਂ ਹੋ ਗਈ ਮੇਰੀ ਗੱਲ ਹੋ ਗਈ ਏ, ਉਹਨਾਂ ਨੇ ਕਹਿਤਾ ਹਰ ਚੀਜ਼ ਪ੍ਰੋਵਾਈਡ ਕਰਾ ਦਿਆਂਗੇ। ਮੈਂ ਤਾਂ ਕਹਿੰਦਾ ਪਹਿਲਾਂ ਗੋਤੇ ਫੀਲੇ ਨੂੰ ਦੇਣੇ ਚਾਹੀਦੇ ਨੇ ਪਾਣੀ ਦੇ ਵਿੱਚ, ਸੱਚਾਈ ਹੈ। ਤੇ ਫੇਰ ਪੁੱਛਣਾ ਚਾਹੀਦਾ ਉਹਨਾਂ ਨੂੰ। ਇਹਨਾਂ ਲੋਕਾਂ ਨੂੰ ਹੱਕ ਹੈ ਨਹੀਂ ਲੀਡਰ ਨਾਲ ਸਿੱਧੀ ਗੱਲ ਕਰਨ ਦਾ ਯਾਰ, ਕਿ ਇਹਨਾਂ ਦੇ ਕੱਪੜਿਆਂ ਚੋਂ ਮੁਸ਼ਕ ਆਉਂਦਾ, ਇਹ ਸਿੱਧੀ ਗੱਲ ਕਰਨ, ਫੀਲਾ ਕਿਉਂ ਮੂਹਰੇ ਹੁੰਦਾ? ਉਹਦਾ ਕਾਰਨ ਸਿਰਫ ਇਹ ਹੈ, ਹੁਣ ਇੱਥੇ ਇਸ ਵੇਲੇ ਦੇਖੋ ਲੋੜ ਹੈ ਇਹਨਾਂ ਲੋਕਾਂ ਨੂੰ, ਆਹ ਡੁੱਬਾ ਪਿਆ।
ਬਿਲਕੁਲ।
ਮੈਨੂੰ ਇੱਕ ਗੱਲ ਦੱਸ ਦਿਓ, ਆਹ ਡੰਗਰ ਆ ਰਹੇ ਆ, ਇੱਥੇ ਕੀ ਖਾਊਗਾ ਡੰਗਰ? ਕੁਛ ਨਹੀਂ ਖਾ ਸਕਦਾ। ਬੰਨ ਤੇ ਆਊਗਾ, ਬੰਨ ਤੇ ਕਿਹੜਾ ਵੀ ਇੱਥੇ ਵੀ ਕਹਾਂ ਵੀ ਟਾਲ ਲੱਗੇ ਨੇ ਜਿੱਥੋਂ ਖਾ ਲੂਗਾ। ਇਹ ਤੇ ਹੁਣ ਜਿਹੜਾ ਕੋਈ ਲੈ ਕੇ ਆਊਗਾ ਉਹਦੇ ਆਸਰੇ ਆ ਨਾ। ਜੇ ਇਹ ਕੰਮ ਸਰਕਾਰਾਂ ਕਰ ਲੈਣ, ਇਹ ਕੰਮ ਜਿਹੜੇ ਨੇ ਸਰਕਾਰਾਂ ਜਿਨ੍ਹਾਂ ਨੇ ਵੋਟਾਂ ਲਈਆਂ ਐਮਐਲਏਜ਼ ਕਰ ਲੈਣ, ਇਹ ਵਿਧਾਨ ਸਭਾ ਦਾ ਬਹੁਤ ਵੱਡਾ ਮੁੱਦਾ ਆ। ਜਿਹੜੇ ਦੋ ਐਮਐਲਏ ਨਾ, ਖਾਸ ਕਰਕੇ ਫਿਰੋਜ਼ਪੁਰ ਵਾਲਾ ਬਾਈ ਜੀ ਤੇ ਆਪਣੇ ਮਖੂ ਵਾਲਾ ਤੇ ਇਧਰੋਂ ਪੱਟੀ ਵਾਲੇ ਜਿਹੜੇ ਨੇ, ਇਹ 3-4 ਐਮਐਲਏ ਇਹ ਵਿਧਾਨ ਸਭਾ ਦੇ ਵਿੱਚ ਠੋਕ ਕੇ ਕਹਿ ਦੇਣ ਵੀ ਸਾਡੇ ਇਲਾਕੇ ਦੀ ਆਹ ਪ੍ਰੋਬਲਮ ਹੈ, ਸਾਡਾ ਮਸਲਾ ਪਹਿਲਾਂ ਆਹ ਹੱਲ ਕਰੋ, ਅਸੀਂ ਬਾਕੀ ਗੱਲਾਂ ਬਾਅਦ ਚ ਕਰਾਂਗੇ, ਮਸਲਾ ਹੱਲ ਵੀ ਹੋ ਜਾਏਗਾ। ਇਹਨਾਂ ਨੇ ਹੁਣ ਆਉਣਾ ਬੱਲੇ ਬੱਲੇ, ਹਾਂਜੀ ਹਾਂਜੀ, ਜਿੱਦਣ ਪਾਣੀ ਲਹਿ ਜਾਂਦਾ ਇਹ ਵੀ ਸਾਡੇ ਮਗਰੋਂ ਲਹਿ ਜਾਂਦੇ ਆ, ਲੱਭਦਾ ਹੀ ਕੋਈ ਨਹੀਂ। ਸੋ ਗੱਲ ਇਹ ਆ ਵੀ ਗੱਲਾਂ ਨਾਲ ਮਸਲਾ ਹੱਲ ਨਹੀਂ ਹੋਣਾ। ਜਿਹੜਾ ਕੰਮ ਇਹ ਅੱਜ ਜੇਸੀਬੀਆਂ ਲੈ ਕੇ ਭੱਜ ਭੱਜ ਕੇ ਕਰਦੇ ਨੇ ਨਾ, ਇਹ ਕੰਮ 3 ਮਹੀਨੇ ਪਹਿਲਾਂ ਕਰਦੇ ਨੇ, ਮਸਲਾ ਹੱਲ ਹੋ ਜਾਂਦਾ ਜੀ।
ਬਿਲਕੁਲ ਜੀ।
ਹਾਂਜੀ, ਕੁਝ ਕਹਿਣ ਲੱਗੇ ਹੋ?
ਕੱਲ ਏਡੀਸੀ ਮੈਡਮ ਆਏ ਸੀ ਇੱਥੇ, ਇਹ ਗੱਲ ਮੈਂ ਉੱਥੇ ਮਤਲਬ ਰੌਲਾ ਪਾਇਆ। ਮੈਂ ਕਿਹਾ ਜੀ ਤੁਸੀਂ ਨਹੀਂ, ਤੁਸੀਂ ਨਾ ਇਹ ਮੁੱਦੇ, ਮੈਂ ਕਿਹਾ ਮੁੱਦੇ ਦੀ ਮੈਂ ਗੱਲ ਕਰੂੰਗਾ। ਕਹਿੰਦੀ ਤੁਸੀਂ ਮੁੱਦੇ ਅੱਜ ਵਾਲੇ ਦੀ ਗੱਲ ਕਰੋ। ਮੈਂ ਕਿਹਾ ਅੱਜ ਵਾਲੇ ਮੁੱਦੇ ਦੀ ਤਾਂ ਸਾਡੇ ਨਾਲ ਜਿਹੜਾ ਕੁਝ ਹੋਣਾ ਸੀ ਹੋ ਗਿਆ। ਮੈਂ ਕਿਹਾ ਮੁੱਦਾ ਤਾਂ ਇਹ ਆ ਵੀ ਅਸੀਂ ਰੌਲਾ ਪਾਉਣੇ ਆ 23 ਵਾਲੇ ਹੜ੍ਹ ਆਏ ਉਸ ਤੋਂ ਪਹਿਲਾਂ ਦਾ ਪਾਉਣੇ ਆ ਵੀ ਇਹਦਾ ਤੁਸੀਂ ਨਹਿਰੀਕਰਨ ਕਰੋ ਇਹਨੂੰ ਦੋ ਇਹਦਾ ਜਿੰਨਾ ਮਤਲਬ ਆਪਾਂ ਨੂੰ ਏਰੀਆ ਚਾਹੀਦਾ।
ਜੀ,
ਕਹਿੰਦੇ ਐਸਡੀਐਮ ਸਾਹਿਬ ਕਹਿੰਦੇ ਆ ਵੀ ਇਹ ਸੰਭਵ ਨਹੀਂ ਹੈਗਾ। ਮੈਡਮ ਕਹਿੰਦੇ, ਮੈਂ ਕਿਹਾ ਕਿਉਂ ਨਹੀਂ ਹੈਗਾ? ਮੈਂ ਕਿਹਾ ਕਿਉਂ ਨਹੀਂ ਹੈਗਾ ਸੰਭਵ? ਮੈਂ ਕਿਹਾ ਜੇ ਹਰੀਕੇ ਹੈਡ ਬਣਿਆ ਹੈ ਉਹਦੇ ਵਿੱਚੋਂ ਪਾਣੀ ਪਾਸ ਹੋ ਕੇ ਅੱਗੇ ਜਾ ਸਕਦਾ ਹੈ ਤੇ ਸੈਣੀ ਵਾਲੇ ਹੈਡ ਤੋਂ ਅੱਗੇ ਜਾ ਸਕਦਾ ਹੈ, ਤੇ ਕੀ ਗੱਲ ਉਹਨਾਂ ਏਰੀਆ ਤੋਂ ਵੱਧ ਰੱਖ ਲੈਣ, ਕੋਈ 2-2 ਕਿੱਲੇ ਵੱਧ ਰੱਖ ਲੈਣ। ਕਹਿੰਦੇ ਇਹ ਸੰਭਵ ਨਹੀਂ ਹੈਗਾ। ਮੈਂ ਕਿਹਾ ਪਿਛਲੀ ਵਾਰ ਜਿੰਨਾ ਸਾਨੂੰ ਮੁਆਵਜ਼ਾ ਮਿਲਿਆ ਨਾ ਓਨਾ ਮੁਆਵਜ਼ਾ ਸਾਨੂੰ ਦੇ ਦਿਆ ਜੀ, ਫਿਰ ਬਹੁਤ ਸੰਭਵ ਹੋ ਜੂ। ਮੈਂ ਪਿਛਲੀ ਵਾਰ ਤਾਂ ਸਾਨੂੰ ਜਿਹੜਾ 6800 ਰੁਪਈਆ ਸੀ ਉਹਦੇ ਵਿੱਚੋਂ ਕਿਸੇ ਨੂੰ 3500 ਮਿਲਿਆ ਤੇ ਕਿਸੇ ਨੂੰ 4500 ਮਿਲਿਆ।
ਅੱਛਾ।
ਤੇ ਮੈਂ ਕਿਹਾ ਵੀ ਸਾਡੇ
ਵਿੱਚ
ਲਾਸ਼ਾਂ ਵੀ, ਲਾਸ਼ਾਂ ਨੂੰ
ਵੀਰ ਜੀ, ਉਹਦੇ ਵਿੱਚੋਂ ਘੱਟੋ ਘੱਟ 25-30% ਬੰਦੇ ਇਹੋ ਜਿਹੇ ਜਿਨ੍ਹਾਂ ਨੂੰ 1 ਰੁਪਈਆ ਨਹੀਂ ਮਿਲਿਆ।
ਪਟਵਾਰੀ ਕੰਨ ਕੋ ਠੂੰਗਾ ਲਾ ਕੇ।
ਤਹਿਸੀਲਦਾਰ ਸਾਹਿਬ ਕਹਿੰਦੇ ਸਾਰਿਆਂ ਨੂੰ ਮਿਲ ਗਿਆ ਜੀ, ਐਵੇਂ ਬੋਲ ਰਿਹਾ ਜੀ। ਤੇ ਉਹ ਬੰਦੇ ਬੋਲਣ ਲੱਗ ਗਏ ਜਿਹੜੇ ਤੁਹਾਨੂੰ ਪਤਾ, ਜਿਹੜੇ ਤੁਸੀਂ ਕਹੇ ਜਿਹੜੇ ਫੀਲੇ।
ਫੀਲੇ।
ਮੈਂ ਕਿਹਾ ਮੇਰੀ ਗੱਲ ਸੁਣੋ, ਝੂਠ ਨਾ ਬੋਲੋ। ਮੈਂ ਕਿਹਾ 25-30% ਬੰਦੇ ਜੇ ਰਹਿੰਦੇ ਨੇ। ਮੈਂ ਕਿਹਾ ਕਿੱਥੇ ਮੁਆਵਜ਼ਾ ਮਿਲਿਆ? ਮੈਂ ਕਿਹਾ ਸਾਨੂੰ ਆਪ ਨਹੀਂ ਪੂਰਾ ਮਿਲਿਆ, ਤੁਸੀਂ ਝੂਠ ਬੋਲੀ ਜਾਂਦੇ ਜੇ। ਮੈਂ ਕਿਹਾ ਵੀ ਸਾਰਾ ਕੁਝ ਹੋ ਸਕਦਾ ਜੀ, ਜੇ ਫਰਜ਼ ਕਰ ਲਓ ਇੱਕ ਨਦੀ, ਮੈਂ ਕਿਹਾ ਅਸੀਂ ਵੇਖਣ ਡਏ ਸੀ ਮੋਬਾਈਲ ਦੇ ਵਿੱਚ, ਉਹ 7 ਲੱਖ ਪਾਣੀ ਜਿਹੜਾ ਉਹਦੇ ਵਿੱਚ ਵਹਿ ਰਿਹਾ, ਤੇ ਕੀ ਗੱਲ ਸਾਡਾ ਜਿਹੜਾ 3 ਲੱਖ 3.25 ਲੱਖ ਦਾ ਹੱਲ ਨਹੀਂ ਹੋ ਸਕਦਾ? ਕਹਿੰਦੇ ਨਹੀਂ ਇਹ ਸੰਭਵ ਨਹੀਂ, ਤੁਸੀਂ ਇਹ ਗੱਲ ਜਿਹੜੀ ਅੱਜ ਦੀ ਇਹ ਕਰੋ। ਮੈਂ ਕਿਹਾ ਅੱਜ ਵਾਲੀ ਤਾਂ ਗੱਲ ਹੋ ਗਈ, ਸਾਨੂੰ ਦਿਸੀ ਜਾਂਦਾ ਇਹ ਡੁੱਬ ਗਏ ਆ। ਤੇ ਮੈਂ ਕਿਹਾ ਅਸੀਂ ਕੀ ਕਰੀਏ, ਸਾਨੂੰ ਤਾਂ ਗਾਂਹ ਦੀ ਪਈ ਆ ਵੀ ਨਾ ਸਾਡੀਆਂ ਪੈਲੀ ਜ਼ਮੀਨਾਂ ਖਰਾਬ ਹੋ ਜਾਣੀਆਂ। ਅਜੇ 23 ਵਾਲੀਆਂ ਸਾਡੀਆਂ ਸਹੀ ਨਹੀਂ ਹੋਈਆਂ।
ਇੱਕ ਮੈਂ
ਇਹ ਜ਼ਮੀਨਾਂ ਖਰਾਬ ਹੋ ਜਾਣੀਆਂ, ਬੋਰ ਸਾਡੇ ਖਰਾਬ ਹੋ ਜਾਣੇ ਆ।
ਮੈਂ ਚਾਹਾਂਗਾ ਹਰਪਾਲ ਸਿੰਘ ਜੀ, ਅਕਾਲ ਚੈਨਲ ਤੇ ਆਹ ਵਿਖਾਓ, ਪਾਣੀ ਦਾ ਪ੍ਰਵਾਹ ਵੇਖੋ ਕਿੰਨਾ ਤੇਜ਼ ਆ। ਪਾਣੀ ਕਿਵੇਂ ਇੱਥੇ ਪਾਣੀ ਹਿੱਕ ਦੇ ਵਿੱਚ ਵੱਜਦਾ ਪਿਆ ਜਾ ਕੇ ਕੰਧਾਂ ਦੀ, ਠੀਕ ਹੈ। ਫਿਰ ਆਹ ਲੋਕ ਸੜਕਾਂ ਤੇ ਬੈਠੇ ਨੇ, ਉਹ ਸਿਰ ਤੇ ਚੱਕ ਕੇ ਆਪਣੇ ਰਾਸ਼ਨ ਪਾਣੀ ਜਾਂ ਕੋਈ ਜੋ ਵੀ ਚੀਜ਼ ਲੈ ਕੇ ਜਾ ਰਿਹਾ ਹੈ।
ਮੇਨ ਰੋਡ ਆ ਜੀ, ਮੇਨ ਰੋਡ।
ਇਹ ਆ ਮੇਨ ਰੋਡ
ਇੱਕ ਪਿੰਡ ਬਿਲਕੁਲ ਪਾਣੀ ਦੇ ਵਿੱਚ ਹੈ ਜੀ, ਆਲੇ ਵਾਲਾ, ਬਿਲਕੁਲ।
ਆਲੇ ਵਾਲਾ ਪਿੰਡ। ਇਹ ਜਿਹੜਾ ਰੋਡ ਆ ਨਾ, ਇਹ ਮੰਨ ਕੇ ਚੱਲੋ ਵੀ ਜਿਹੜਾ ਹੁੰਦਾ ਆ ਸੜਕ ਤੋਂ ਘੱਟੋ ਘੱਟ 3 3.5 ਫੁੱਟ ਉੱਚਾ ਹੁੰਦਾ ਆ।
ਅੱਛਾ ਜੀ।
ਜੇ ਇੱਥੋਂ ਮਾੜਾ ਜਿਹਾ ਐ ਨੂੰ ਇਹ ਨਿਕਲ ਜਾਣ ਤੇ ਪਾਣੀ ਡੁੱਬੂ ਹੈ, ਨਿਆਣੇ ਇਹਨਾਂ ਦੇ ਡੁੱਬ ਸਕਦੇ ਨੇ। ਇਹ ਚਾਰ ਚਾਰ ਪੰਜ ਪੰਜ ਬੰਦੇ ਇੱਕ ਦੂਜੇ ਦੀਆਂ ਬਾਹਾਂ ਫੜ ਕੇ ਤੇ ਨਿਕਲ ਕੇ ਆਉਂਦੇ ਨੇ। ਹੁਣ ਪਾਣੀ ਧੂਈ ਤੁਰਿਆ ਜਾਂਦਾ ਤੇ ਸਿਰ ਦੇ ਉੱਪਰ ਜਾਂ ਤੇ ਆਪਦੇ ਕੋਲ ਰਾਸ਼ਨ ਪਾਣੀ ਲੈ ਕੇ ਜਾਂਦਾ ਹੋਊਗਾ, ਜਾਂ ਇਹ ਸੱਜਣ ਆਪਣੇ ਘਰ ਦਾ ਸਮਾਨ ਲੈ ਕੇ ਜਾਂਦਾ ਹੋਊਗਾ, ਜਾਂ ਕੋਈ ਮਾਲ ਡੰਗਰ ਦਾ ਲੈ ਕੇ ਜਾਂਦਾ ਹੋਊਗਾ। ਹੁਣ ਇਹ ਜਿਹੜੀ ਚੀਜ਼ ਹੈ, ਇਹਦਾ ਹੱਲ ਸਰਕਾਰ ਨੂੰ ਕਰਨਾ ਚਾਹੀਦਾ ਸੀ।
ਲੋਕ ਕਹਿੰਦੇ ਵੀ ਸਰਕਾਰ ਨੇ ਸਾਨੂੰ 88 ਚੇਤੇ ਕਰਾਤੀ, ਵੀ 88 'ਚ ਇਹ ਹਾਲਾਤ ਸੀ ਸਾਡੇ ਅੱਜ।
ਬਾਈ ਜੀ, 88 ਸਾਨੂੰ ਇੱਕ ਵਾਰੀ ਥੋੜਾ ਚੇਤੇ ਹੁੰਦੀ, ਸਾਨੂੰ ਤੇ ਆਏ ਸਾਲ ਚੇਤੇ ਆਉਂਦੀ ਹੈ। ਪੁੱਛੋ ਆਏ ਸਾਲ। ਆਹ ਗੁਰਸੇਵਕ ਸਿੰਘ ਹੈ, ਗੁਰਸੇਵਕ ਸਿੰਘ ਦਾ ਹੁਣ ਆਪ ਦਾ ਕਿੰਨਾ ਨੁਕਸਾਨ ਹੋਇਆ, ਇਹਦੇ ਇਲਾਕੇ ਦਾ ਕਿੰਨਾ ਹੋਇਆ, ਇਹਦੇ ਆਂਢ ਗੁਆਂਢ ਦਾ ਕਿੰਨਾ ਹੋਇਆ। ਤੇ ਮੈਂ ਕਹਿੰਦਾ ਆ ਹੁਣ ਜਿਹੜਾ 88 ਜਿਹੜਾ ਸੀ ਨਾ, 88 ਤੇ ਬੜੀ ਪੁਰਾਣੀ ਗੱਲ ਹੋ ਗਈ। ਹੁਣ ਜਿਹੜਾ ਪਾਣੀ ਦੇ ਰਿਕਾਰਡ ਨੇ ਪਿਛਲੇ 2-3 ਸਾਲਾਂ ਦੇ ਵਿੱਚ 88 ਦੇ ਰਿਕਾਰਡ ਕ੍ਰਾਸ ਹੋਏ ਨੇ। ਜਿਹੜਾ 88 ਦਾ ਪਾਣੀ ਸੀ ਨਾ, ਆ 2-3 ਸਾਲਾਂ ਤੋਂ ਸਗੋਂ ਕਹਿੰਦੇ ਪਾਣੀ ਦੀ ਕਮੀ ਆ ਰਹੀ ਹੈ, ਸਾਨੂੰ ਪਾਣੀ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਦੇ ਦਿੰਦੇ ਨੇ ਇੱਕੇ ਵਾਰੀ। ਹਾਂ, ਇਹ ਆਏ ਸਾਲ ਸਾਨੂੰ ਇੰਨਾ ਕੁ ਪਾਣੀ ਦੇ ਦੇਣ, ਮੰਨ ਕੇ ਚੱਲੋ ਥੋੜਾ ਥੋੜਾ ਦਰਿਆ ਦੇ ਵਿੱਚ ਘੱਟੋ ਘੱਟ 25-30% ਪਾਣੀ ਰਿਲੀਜ਼ ਕਰਦੇ ਰਹਿਣ, ਸਾਨੂੰ ਕੋਈ ਦਿੱਕਤ ਨਹੀਂ, ਕੋਈ ਆਬਜੈਕਸ਼ਨ ਨਹੀਂ। ਅੱਗੇ ਪਿੱਛੇ ਤਾਂ ਦਰਿਆ ਥੋੜਾ ਹੁੰਦਾ, ਲੀਕਾਂ ਹੁੰਦੀਆਂ ਨੇ, ਲੀਕਾਂ ਹੁੰਦੀਆਂ ਨੇ, ਪਾਣੀ ਨਹੀਂ ਹੁੰਦਾ ਇਹਦੇ ਵਿੱਚ। ਠੀਕ ਹੈ, ਉਹ ਨਜ਼ਾਰੇ ਲੱਗੇ ਹੁੰਦੇ ਨੇ ਐਮਐਲਏਆਂ ਦੇ, ਉਹਨਾਂ ਦੇ ਫੀਲਿਆਂ ਦੇ, ਉਹਨਾਂ ਦੇ ਚਿਮਚਿਆਂ ਦੇ, ਰੇਤਾ ਚੁੱਕ ਆ ਕਰ ਮਾਈਨਿੰਗ ਦਾ, ਤੇਰਾ ਮੇਰਾ ਵਰਗੇ ਰੌਲਾ ਪਾਵੇ, ਉਹਨਾਂ ਤੇ ਪਰਚੇ ਹੁੰਦੇ ਆ, ਹਨਾ। ਹੁਣ ਇੱਥੇ ਨਾ ਤੇ ਕੋਈ ਮਾਈਨਿੰਗ ਵਾਲਾ ਇਹਨਾਂ ਦਿਨਾਂ 'ਚ ਨਜ਼ਰ ਆ ਰਿਹਾ ਹੈ। ਜੇ ਕਿਤੇ ਆਸੇ-ਪਾਸੇ ਚੋਰੀ ਛੱਪੇ ਦਾਅ ਲਾਉਂਦੇ ਹੋਣ ਤੇ ਮੈਂ ਕਹਿ ਨਹੀਂ ਸਕਦਾ, ਹੈਨਾ। ਜੇ ਕਿਤੇ ਸਰਕਾਰਾਂ ਨੂੰ ਕਹਿ ਦਿਓ ਵੀ ਦਵੇੜਾ ਤੁਹਾਡਾ ਬੈਠਾ ਆ, ਤੇ ਉਹ ਸੁਣਨ ਨੂੰ ਤਿਆਰ ਨਹੀਂ। ਸੋ ਮੁੱਕਦੀ ਗੱਲ ਮੇਰੀ ਇਹ ਹੈ ਵੀ ਜਿਹੜਾ ਕੰਮ ਹੁਣ ਆਹ ਲੋਕ ਕਰਦੇ ਪਏ ਨੇ ਨਾ, ਇਹ ਕੰਮ ਜੇ ਸਰਕਾਰਾਂ ਨੇ ਕੀਤਾ ਹੁੰਦਾ ਤੇ ਮੇਰੇ ਖਿਆਲ ਦੇ ਵਿੱਚ ਲੋਕ ਥੋੜੇ ਸ਼ਾਂਤ ਹੋਣੇ ਸੀ। ਕਲਪੇ ਤਾਂ ਪਏ ਨੇ ਵੀ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹ ਗੇੜਾ ਜਿਹਾ ਦੇ ਕੇ ਚਲੇ ਜਾਂਦੇ ਨੇ, ਮਸਲਾ ਹੱਲ ਹਰਪਾਲ ਸਿਆਂ ਕੋਈ ਨਹੀਂ ਹੋ ਰਿਹਾ। ਹੁਣ ਇੱਕ ਗੱਲ ਦੱਸੋ, ਚਲੋ ਅਕਾਲ ਏਡ ਆਈ ਜੀ, ਧੰਨਵਾਦੀ ਆਂ, ਨੌਜਵਾਨ ਵੀਰ ਉਦਾਂ ਦੇ ਲੱਗੇ ਆ, ਕਿਤੇ ਚੋਕਰ ਮੁਹੱਈਆ ਕਰਵਾ ਰਹੇ ਨੇ।
ਜੀ। ਬਿਲਕੁਲ,
ਇਹ ਤੇ ਹੋ ਗਿਆ ਨਾ ਵੀ ਇੱਕ ਚੈਨਲ ਸਰਕਾਰ ਦਾ ਕੰਮ ਕਰਦਾ ਪਿਆ। ਸਵਾਲ ਹੈ ਸਰਕਾਰ ਕੀ ਕਰਦੀ ਪਈ ਹੈ?
ਬਿਲਕੁਲ।
ਇੱਕ ਚੈਨਲ ਜੇ ਸਰਕਾਰ ਦਾ ਕੰਮ ਕਰਦਾ ਪਿਆ ਹੈ ਤੇ ਬਾਕੀ ਕੀ ਕਰਦੇ ਪਏ ਨੇ? ਅਦਰ ਵੀ ਆਏ ਨੇ, ਮੈਨੂੰ ਕਿਸੇ ਤੇ ਕੋਈ ਕਿੰਤੂ ਥੋੜਾ ਹੈ, ਮੈਂ ਕਹਿੰਦਾ ਜਿਹੜੇ ਆਏ ਨੇ ਮੁਬਾਰਕ ਹੈ, ਪਰ ਇੱਕ ਚੈਨਲ ਏਡਾ ਵੱਡਾ ਕੰਮ ਕਰੇ ਤੇ ਸਵਾਲ ਪੈਦਾ ਫਿਰ ਮੇਰੇ ਵਰਗਾ ਕਰੇਗਾ, ਸਰਕਾਰ ਕਿਉਂ ਨਹੀਂ ਇਹ ਕੰਮ ਕਰਦੀ? ਹੁਣ ਚਾਰ ਚਾਰ ਬੰਦੇ ਘੱਲ ਕੇ ਫੋਟੋਆਂ ਖਿਚਾ ਕੇ ਰੋਣਾ ਰੋ ਦੇਣਾ, ਇਹ ਮਸਲਾ ਹੱਲ ਨਹੀਂ ਹੁੰਦਾ।
ਜੀ ਹਾਂਜੀ।
ਬਾਬਾ ਜੀ। ਹਰਪਾਲ ਜੀ, ਗੱਲ ਇਹ ਹੈ ਕਿ ਵੇਖੋ ਡੈਮ ਜਿਹੜੇ ਬਣਾਏ ਗਏ ਨਾ, ਜਿੱਦਾਂ ਭਾਜੀ ਹੋਣੀ ਦੱਸਦੇ, ਲੀਕੇਜ ਆਉਂਦੀ ਹੈ, ਲੀਕੇਜ ਆਉਂਦੀ। ਸਾਡੇ ਦਰਿਆ ਜਦੋਂ ਸਾਨੂੰ ਲੋੜ ਹੁੰਦੀ ਸੁੱਕੇ ਰਹਿੰਦੇ ਆ। ਕੀ ਗੱਲ ਸਿਆਲਾਂ 'ਚ ਫਸਲਾਂ ਨਹੀਂ ਹੁੰਦੀਆਂ? ਕਣਕਾਂ ਨੂੰ ਪਾਣੀ ਨਹੀਂ ਲੱਗਦੇ? ਉਦੋਂ ਵੀ ਸਾਨੂੰ ਲੋੜ ਹੁੰਦੀ ਹੈ। ਕੀ ਗੱਲ ਬਾਜਰਿਆਂ ਨੂੰ ਪਾਣੀ ਨਹੀਂ ਚਾਹੀਦਾ ਹੁੰਦਾ? ਉਦੋਂ ਮਾਲ ਡੰਗਰ ਨੂੰ ਪਾਣੀ ਨਹੀਂ ਚਾਹੀਦਾ ਹੁੰਦਾ? ਉਦੋਂ ਬੰਦ ਹੁੰਦਾ ਆ। ਇਹ ਜਿਹੜੇ ਡੈਮ ਬਣਾਏ ਗਏ ਸੀ ਨਾ, ਇਹ ਜੜ 47 ਵੇਲੇ ਲਾਤੀ ਸੀਗੀ। ਗੋਰੇ ਵੀ ਰਲੇ ਸੀ ਆ, ਨਹਿਰੂ ਗਾਂਧੀ ਪਟੇਲ ਵੀ ਰਲੇ ਸੀ। ਪੰਜਾਬ ਦੇ ਵਿੱਚ ਤਾਰ ਮਾਰਨ ਦਾ ਮਤਲਬ, ਪੰਜਾਬ ਦੇ ਸਿਰ ਤੇ ਡੈਮ ਬਣਾਉਣ ਦਾ ਮਤਲਬ ਵੀ ਇਹਨਾਂ ਨੂੰ ਹਰ ਜਦੋਂ ਜੀ ਕਰੂ ਉਦੋਂ ਡੋਬਾਂਗੇ। 55 'ਚ ਕੀ ਮੰਗਦੇ ਸੀ ਅਸੀਂ? ਸਰਦਾਰ ਕਪੂਰ ਸਿੰਘ ਜੀ ਦੀ ਤੁਸੀਂ ਕਿਤਾਬ ਪੜ੍ਹ ਲਓ, ਉਹਦੇ ਵਿੱਚ ਸਾਰੀਆਂ ਸੱਚਾਈਆਂ ਲਿਖੀਆਂ। ਖੁਦ ਮੁਖਤਿਆਰੀ ਮੰਗਦੇ ਸੀ, ਫੌਜ ਵੀ ਆਈ, ਹੜ੍ਹ ਵੀ ਆਏ। 88 'ਚ ਕੀ ਮੰਗਦੇ ਸੀ? ਲੌਂਗੋਵਾਲ ਰਾਜੀਵ ਦੇ ਸਮਝੌਤੇ ਨੂੰ ਨਕਾਰ ਕੇ ਫਿਰ ਮੂਵਮੈਂਟ ਖੜੀ ਹੋਈ, ਫੌਜ ਵੀ ਆਈ, ਹੜ੍ਹ ਵੀ ਆਏ। 23, 24, 25 'ਚ ਕਿਉਂ ਆਏ? ਤੁਸੀਂ ਦਿੱਲੀ ਜਾ ਕੇ ਅਗਲਿਆਂ ਦੀ ਧੌਣ ਤੇ ਗੋਡਾ ਰੱਖਤਾ। ਤੇ ਇਹ ਹਰ ਸਾਲ ਹੁਣ ਛੱਡਿਆ ਕਰਨਗੇ ਜਦੋਂ ਤੱਕ ਤੁਸੀਂ ਹੱਥ ਖੜੇ ਕਰਕੇ ਇਹ ਨਹੀਂ ਕਹਿੰਦੇ। ਮੱਖੂਬਾਜ ਵੀਰ ਜੀ ਨੇ ਕਿਹਾ ਵੀ ਜ਼ਮੀਨ ਲੈ ਲਓ, ਸਾਡੀ ਜਾਨ ਛੱਡ ਦਿਓ। ਸਾਡੇ ਬੱਚੇ ਬਾਹਰ ਭੱਜੇ ਜਾਂਦੇ ਆ, ਲਿਮਟਾਂ ਚੁੱਕ ਚੁੱਕ ਕੇ ਬੱਚਿਆਂ ਨੂੰ ਬਾਹਰ ਆ ਅਮਰੀਕਾ ਦਾ 45 45 ਲੱਖ ਲਾ ਕੇ ਉੱਥੇ ਗਏ ਆ, ਉੱਥੋਂ ਫੇਰ ਬੱਚੇ ਵਾਪਸ ਆ ਰਹੇ। ਦੱਸੋ ਜਾਣਗੇ ਕਿੱਧਰ?
ਇੱਕ ਗੱਲ ਬੜੀ ਵਧੀਆ ਕਹੀ ਹੈ, ਹਰਿਆਣੇ ਨੇ ਹੁਣ ਜਵਾਬ ਦੇ ਦਿੱਤਾ ਪਾਣੀ ਲੈਣ ਤੋਂ। ਭਗਵੰਤ ਮਾਨ ਦਾ ਬਿਆਨ ਆਇਆ, ਕਹਿੰਦਾ ਮੈਂ ਹਰਿਆਣਾ ਨੂੰ ਕਿਹਾ ਪਾਣੀ ਲਓ, ਉਹਨਾਂ ਨੇ ਪਾਣੀ ਲੈਣ ਤੋਂ ਦਿੱਤਾ ਜਵਾਬ। ਲੈ ਵੀ ਇੱਕ ਮੇਰੀ ਹੁਣ ਸਾਰੇ ਮੇਰੇ ਭਰਾ ਗੱਲ ਸੁਣ ਲਓ, ਆਪਣੇ ਪਿੰਡਾਂ ਦੇ ਵਿੱਚ ਜਾਂ ਪੰਜਾਬ ਦੀ ਤਬੀਅਤ ਵਿੱਚ ਹੈ, ਪੰਜਾਬ ਦੇ ਰੀਤੀ ਰਿਵਾਜ ਵਿੱਚ ਹੈ, ਜੇ ਧੀ ਦੇ ਫਸਲ ਬਰਬਾਦ ਹੋ ਜੇ ਤੇ ਉਹ ਪੇਕਾ ਪਰਿਵਾਰ ਆਉਂਦਾ ਤੇ ਉਹ ਆ ਕੇ ਕਹਿੰਦੇ ਐ ਵੀ ਬਈ ਧੀਏ ਰਾਣੀਏ, ਆ ਤੇਰੇ ਘਰ ਦੇ ਵਿੱਚ ਅਸੀਂ ਸੱਟਿਆ ਰਾਸ਼ਨ। ਜੇ ਉਹ ਕਹਿੰਦੀ ਮੇਰੀ ਛੱਤ ਡਿੱਗ ਪਈ ਤੇ ਕਹਿੰਦੇ ਵੀ ਆਹ ਤੇਰੀ ਪਾ ਕੇ ਚੱਲੇ ਆ ਛੱਤ। ਜੇ ਉਹ ਕਹਿੰਦੀ ਵੀ ਫਸਲਾਂ ਬੀਜਣ ਵਾਲੀਆਂ ਨੇ ਤੇ ਕਹਿੰਦੇ ਸੀ ਆਹ ਤੈਨੂੰ ਵੱਛਾ ਦੇ ਦਿੱਤਾ ਤੇ ਇਹਨੂੰ ਬੈਠਕਾ ਵਧੀਆ ਬਣਾ ਕੇ ਤੇ ਇਹਦੇ ਨਾਲ ਕਰਿਆ ਜੇ ਖੇਤੀ। ਹੁਣ ਮੈਂ ਹਰਿਆਣੇ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜਦੋਂ ਪਾਣੀ ਲੈਣਾ ਸੀ ਉਦੋਂ ਤੁਸੀਂ ਇੱਕ ਸ਼ਬਦ ਵਰਤਿਆ ਸੀ, ਠੀਕ ਹੈ, ਵੀ ਇਹ ਗੱਲ ਕਹਿ ਦਿੱਤੀ ਸੀ ਵੀ ਜਿਹੜਾ ਹਰਿਆਣਾ ਹੈ ਨਾ, ਇਹ ਭਗਵੰਤ ਮਾਨ ਦਾ ਸਹੁਰਾ ਪਰਿਵਾਰ ਹੈ ਤੇ ਇਹ ਪੇਕਾ ਜਿਹੜਾ ਹੁੰਦਾ ਇੰਜ ਨਹੀਂ ਕਰਦਾ ਹੁੰਦਾ। ਤੇ ਹੁਣ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਡੀ ਧੀ ਦਾ ਪਿੰਡ ਹੈ ਇਹ, ਪੰਜਾਬ ਵੱਲ ਤੁਹਾਡੀ ਧੀ ਹੈ ਤੇ ਤੁਸੀਂ ਪਾਣੀ ਲੈਣ ਤੋਂ ਇਨਕਾਰ ਕਰ ਦਿੱਤਾ ਬਾਈ, ਇੰਜ ਨਾ ਕਰੋ। ਹੜ੍ਹਾਂ ਦਾ ਹੁਣ ਸਾਡੇ ਕੋਲੋਂ ਪਾਣੀ ਵੀ ਲਓ। ਹੁਣ ਆਪਣੀ ਜਿਹੜੀ ਧੀ ਹੈ, ਧੀ ਦਾ ਘਰ ਉੱਜੜਦਾ ਨਾ ਵੇਖੋ। ਹੁਣ ਤੁਸੀਂ ਤੇ ਚਿੱਠੀ ਲਿਖ ਕੇ ਜਵਾਬ ਦੇ ਦਿੱਤਾ।
ਤੇ ਇਹ ਜਦ ਕਿ ਤੁਹਾਡੀ ਧੀ ਦਾ ਘਰ ਹੈ, ਆਪਣੀ ਧੀ ਦੇ ਘਰ ਦੇ ਪ੍ਰਤੀ ਇਹੋ ਜਿਹੀ ਨਫ਼ਰਤ ਨਹੀਂ ਕਰੀਦੀ ਹੁੰਦੀ। ਇੱਥੇ ਮੈਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਵਾਂ, ਇਹ ਧੀ ਦਾ ਘਰ ਹੈ, ਇੱਥੇ ਸੈਣੀ ਸਾਹਿਬ ਆਓ।
ਰਾਜਸਥਾਨ ਵਾਲਿਆਂ ਨੂੰ ਵੀ ਕਰਦੇ ਆ, ਵੇਖੋ ਤੁਹਾਨੂੰ ਪਾਣੀ ਪੰਜਾਬ ਦੇ ਰਿਹਾ ਹੈ ਤੇ ਹੁਣ ਰਾਜਸਥਾਨ ਬੀਕਾਨੇਰ ਤੋਂ ਤਾਂ ਨਹੀਂ ਕੋਈ ਮਦਦ ਆਈ। ਮਦਦ ਤਾਂ ਹਰ ਪਰਿਵਾਰ ਚੋਂ ਇੱਕ ਬੰਦਾ ਬਾਹਰ ਗਿਆ ਕਰਕੇ ਪੰਜਾਬ ਬਚਿਆ ਜਾਂਦਾ ਹੈ।
ਪੰਜਾਬ ਦੀ ਮਦਦ ਪੰਜਾਬੀਆਂ ਨੇ
ਕੀਤੀ ਹੈ ਤੇ ਕਰਨਗੇ ਵੀ। ਔਰ ਇੱਕ ਗੱਲ ਹੋਰ ਆਪਾਂ ਚੈਨਲ ਰਾਹੀਂ ਵੀ ਕਹਿ ਦਿੰਦੇ ਆ, ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਆ ਵੀ ਪੰਜਾਬ ਗੁਰੂ ਨਾਨਕ ਸਾਹਿਬ ਦਾ ਇੱਕ ਵਰ ਸੀ ਜਾਂ ਕਹਿ ਲਓ ਬਚਨ ਸੀ ਵੀ ਉੱਜੜ ਕੇ ਵਸਦਾ ਹੈ। ਅਸੀਂ 47 ਚ ਵੀ ਉੱਜੜ ਕੇ ਵਸੇ ਆ, ਅਸੀਂ 1700 ਸਦੀ ਤੋਂ ਉੱਜੜ ਕੇ ਵਸਦੇ ਆ ਰਹੇ ਆ।
ਉੱਜੜ ਕੇ ਕੱਲੇ ਵਸੇ ਨਹੀਂ, ਉੱਜੜ ਕੇ ਬਾਈ ਫਿਰ ਦੁਬਾਰਾ ਰਾਜੇ ਬਣ ਜਾਗੇ। 47 ਦੇ ਉੱਜੜੇ ਸੀ, ਰਾਜੇ ਬਣੇ ਆ। ਜ਼ਮੀਨਾਂ ਦੀ ਹਿੱਕ ਦੇ ਉੱਤੇ ਜੇ ਉੱਤਰਾਖੰਡ ਦੇ ਵਿੱਚ ਚਾਹੀਦਾ ਸੀ ਉਹਨਾਂ ਨੂੰ, ਪੰਜਾਬੀ ਗਏ, ਜ਼ਮੀਨਾਂ ਆਬਾਦ ਕੀਤੀਆਂ। ਅੱਜ ਵੀ ਤੁਸੀਂ ਉਹ ਵੱਡੀ ਬੈਲਟ ਵੇਖ ਲਿਆ ਜੇ, ਉੱਤਰਾਖੰਡ ਵਾਲੇ ਪਾਸੇ ਦੀ ਤਰਾਈ ਏਰੀਆ ਵੇਖ ਲਓ, ਕੱਛ ਦਾ ਏਰੀਆ ਵੇਖ ਲਓ, ਠੀਕ ਹੈ ਜੀ। ਇਹ ਏਰੀਏ ਪੰਜਾਬੀਆਂ ਨੇ ਜਾ ਕੇ ਆਬਾਦ ਕੀਤੇ। ਤੇ ਅੱਜ ਵੀ ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਉੱਜੜ ਉੱਜੜ ਕੇ ਵਸੇ ਨੇ। ਇਹ 47 ਵੇਲੇ ਵੀ ਉੱਜੜੇ, ਉਸ ਤੋਂ ਬਾਅਦ ਕਈ ਵਾਰੀ ਉੱਜੜੇ ਤੇ ਇਹਨਾਂ ਨੇ ਫੇਰ ਉੱਜੜ ਕੇ ਇਹ ਆਉਣ ਵਾਲੇ ਬਾਈ ਜੀ ਤੁਸੀਂ ਇੱਥੋਂ ਦੇ ਰਾਜੇ ਹੋ, ਪਰਮਾਤਮਾ ਕਿਰਪਾ ਕਰੇ, ਪਰਵਾਹ ਨਾ ਕਰਿਆ ਜੇ, ਚੜ੍ਹਦੀ ਕਲਾ ਦੇ ਨਾਲ। ਇਹ ਕੋਈ ਨਵਾਂ ਥੋੜਾ ਸਾਡੇ ਨਾਲ ਹੋਇਆ ਯਾਰ, ਇਹ ਗਾਹਾਂ ਹੁੰਦੇ ਹੀ ਰਹਿਣੇ ਨੇ, ਪਰ ਓਨੀ ਦੇਰ ਤੱਕ ਹੁੰਦੇ ਰਹਿਣੇ ਨੇ ਜਿੰਨੀ ਦੇਰ ਤੱਕ ਤੁਸੀਂ ਦੁਬਾਰਾ ਖੁਦ ਮੁਖਤਿਆਰੀ ਦੀ ਗੱਲ ਨਹੀਂ ਕਰ ਲੈਂਦੇ। ਖੁਦ ਮੁਖਤਿਆਰੀ ਦੀ ਗੱਲ ਕਰੋ, BBMB ਵਿੱਚ ਤੁਹਾਡੀ ਹਿੱਸੇਦਾਰੀ ਹੋਵੇ ਤੇ ਫੇਰ ਇੱਥੇ ਹੜ੍ਹ ਨਹੀਂ ਆਉਣਾ। ਹੁਣ BBMB ਵਿੱਚ ਹਿੱਸੇਦਾਰੀ ਤੇ ਤੁਹਾਡੀ ਹੈ ਨਹੀਂ ਤੇ ਹੜ੍ਹ ਤੇ ਆਊਗਾ ਬਈ।
ਵੀਰ ਜੀ, ਮੈਨੇਜਮੈਂਟ ਜਿਹੜੀ ਹੈ ਨਾ, ਉਹ ਮੈਨੇਜਮੈਂਟ ਸਹੀ ਕਰ ਰਹੇ ਆ। ਉਹਨਾਂ ਦੀ ਮੈਨੇਜਮੈਂਟ ਹੀ ਇਹ ਪੰਜਾਬ ਨੂੰ ਡੋਬਣਾ। ਉਹ ਉਹਨਾਂ ਨੂੰ ਮੈਨੇਜਮੈਂਟ ਦਿੱਤੀ ਪੰਜਾਬ ਨੂੰ ਡੋਬਣ ਲਈ ਸੀਗੀ ਜਿਹੜਾ ਪੌਂਗ ਡੈਮ ਬਣਾਇਆ ਸੀ ਉਹ ਡੋਬਣ ਵਾਸਤੇ ਬਣਾਇਆ ਸੀਗਾ, ਖਤਰੇ ਦੇ ਨਿਸ਼ਾਨ ਤੋਂ ਉੱਤੇ।
ਜੀ।
ਹੁਣ ਜਿਹੜਾ ਉਜਾੜਾ ਹੋਇਆ ਸਾਡਾ, ਉਜਾੜਾ ਇੱਕ ਵਾਰੀ ਥੋੜੀ ਹੋਇਆ, ਸਾਡਾ ਹਰ ਵਾਰ ਉਜਾੜਾ ਹੁੰਦਾ ਹੈ।
ਜੀ।
ਤੇ ਇਹ ਉਜਾੜੇ ਤੋਂ ਕੁਛ ਨਾ ਕੁਛ ਉੱਪਰੋਂ ਨਿਕਲ ਕੇ ਆਉਣਾ ਹੈ। ਇਹ ਨਹੀਂ ਹੈ ਕਿ ਪੰਜਾਬ ਮਾਰਿਆ ਜਾਊਗਾ, ਡੁੱਬ ਜਾਊਗਾ। ਇਹ ਸਰਕਾਰਾਂ ਸੋਚਣ ਵੀ ਪੰਜਾਬ ਨੂੰ ਮਾਰ ਨਹੀਂ ਸਕਦੇ।
ਹਾਂ ਬਾਪੂ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਹੋਇਆ ਜੀ ਨੁਕਸਾਨ ਤੇ ਬਹੁਤ।
ਕਿਹੜਾ ਪਿੰਡ ਆਪਣਾ?
ਆਪਣਾ ਕਾਮਰ ਵਾਲਾ ਜੀ।
ਅੱਛਾ, ਉੱਥੇ ਪਾਣੀ ਦੇ ਕੀ ਹਾਲਾਤ ਨੇ?
ਉੱਥੇ ਦੇ ਹਾਲੇ ਬਚਾਅ ਹੈ ਜੀ।
ਅੱਛਾ, ਹਾਂਜੀ ਬਾਪੂ ਜੀ।
ਠੀਕ ਠਾਕ।
ਕਿਹੜਾ ਪਿੰਡ ਜੀ?
ਫੱਤੇ ਵਾਲਾ ਜੀ।
ਕੀ ਹਾਲਾਤ ਨੇ ਫਸਲ ਦੇ?
ਦੇਖੀ ਜਾਂਦੇ ਆ ਤੁਸੀਂ।
ਇਹ
ਹਾਂਜੀ।
ਧੀਆਂ ਪੁੱਤਰਾਂ ਵਾਂਗੂ ਪਾਲੀ, ਅੱਖਾਂ ਸਾਹਮਣੇ ਰੁੜ੍ਹਨ ਡਈ ਏ।
ਹੈਂ? ਅੱਖਾਂ ਰੋਣ ਆ ਰਿਹਾ।
ਹੈਂ?
ਰੋਣ ਆ ਰਿਹਾ ਵੇਖ ਕੇ ਉਹਨਾਂ ਨੂੰ।
ਰੋਣ ਆ ਰਹੇ ਨੇ। ਇਹਦੇ ਨਾਲ ਸਰਕਲ ਹੀ ਹਿੱਲ ਗਿਆ ਸਾਰਾ। ਹੁਣ ਕਿੱਥੇ ਆਪਾਂ ਵੇਖੋ
ਕਜਾਹ ਹੀ ਐਂ ਝੋਲੀ ਕਰਕੇ ਆਪਦੇ ਲੈਣੇ ਸੀ, ਕਜਾਹ ਲਾਇਆ ਝੋਲੀ ਕਰਕੇ, ਤੇਰੇ ਅੱਗੇ ਕਰਾਂਗੇ, ਉਹਦੇ ਅੱਗੇ ਕਰਾਂਗੇ।
ਝੋਲੀ ਝੋਲੀ 'ਚ ਫਰਕ ਪੈ ਗਿਆ। ਕਿੱਥੇ ਵੇਖੋ ਇਹਨਾਂ ਨੇ ਰੋਹਬ ਨਾਲ ਜਾ ਕੇ ਆੜ੍ਹਤੀ ਨੂੰ ਕਹਿਣਾ, ਚਾਹ ਲਿਆ ਬਈ, ਪਾਣੀ ਲਿਆ ਬਈ, ਇੰਨੇ ਪੈਸੇ ਦੇ, ਉਹਨੇ ਦੇਣੇ ਸੀ।
ਹਾਂਜੀ,
ਹੁਣ ਉਹਨੇ ਦੂਰੋਂ ਵੇਖ ਲੈਣਾ ਵੀ ਉਹ ਆਉਣ ਡਏ ਨੇ। ਹੁਣ ਆਪਣੇ ਮੁਨੀਮ ਨੂੰ ਪਹਿਲਾਂ ਕਹਿ ਦੇਣਾ, ਇਹਨੂੰ ਕਹਿ ਦੀਂ ਆੜ੍ਹਤੀ ਹੈ ਨੀ ਗਾ। ਸੋ ਆਹ ਫਰਕ ਪਿਆ।
ਹੁਣ ਵੇਖੋ, ਸੌਦੇ ਵਾਲੇ ਨੇ ਸਾਨੂੰ ਥੜੇ ਤੇ ਨਹੀਂ ਚੜ੍ਹਨ ਦੇਣਾ। ਕਿਸੇ ਨੇ ਧੀ ਦਾ ਰਿਸ਼ਤਾ, ਸਾਡੇ ਅੱਜ ਨੌਜਵਾਨ ਨੇ ਕਿ ਰਿਸ਼ਤੇ ਦੀ ਗੱਲ ਚੱਲਣੀ ਤੇ ਉਹਨਾਂ ਕਹਿਣਾ ਵੀ ਅਸੀਂ ਧੀ ਡੋਬਣੀ ਆਏ ਸਾਲ ਪਾਣੀ 'ਚ। ਹਾਂਜੀ, ਕੀ ਕਹੋਗੇ ਜੀ?
ਕਹਿਣ ਵਾਲੀ ਗੱਲ ਤਾਂ ਹੁਣ ਤੁਹਾਡੇ ਸਾਹਮਣੇ ਵੇਖੋ, ਉੱਤੋਂ ਹੁਣ ਬਾਰਿਸ਼ ਹੋਈ ਜਾਂਦੀ ਆ, ਥੱਲੇ ਤਾਂ ਪਾਣੀ ਅੱਗੇ ਬਹੁਤ ਬੁਰਾ ਹਾਲ ਹੋਇਆ ਪਿਆ, ਹੁਣ ਬਾਰਿਸ਼ ਹੋਈ ਜਾਂਦੀ ਆ, ਉਦੋਂ ਵੀ ਮਤਲਬ ਲੋਕਾਂ ਦੇ ਬਾਅਦ ਕੋਈ ਤਰਪਾਲ ਦਾ ਪ੍ਰਬੰਧ ਨਹੀਂ ਸਰਕਾਰ ਦਾ ਹੈਗਾ, ਕਿਸੇ ਨੂੰ ਤਰਪਾਲ ਨਹੀਂ ਮਿਲੀ।
ਅੱਛਾ।
ਹਾਂਜੀ, ਹੁਣ ਮਤਲਬ ਲੋਕ ਜਿਹੜੇ ਬਿਨਾਂ
ਤਰਪਾਲ, ਕੋਈ ਮੱਛਰਦਾਨੀ, ਕੁਛ ਨਹੀਂ?
ਕੁਛ, ਕੋਈ ਚੀਜ਼ ਉਹ ਤਾਂ ਆਪਦੇ ਖਰਚੇ ਤੇ ਲੋਕਾਂ ਨੇ ਲਿਆਂਦੀਆਂ ਨੇ।
ਆਪਣੇ ਖਰਚੇ ਹਾਏ ਹਾਏ ਹਾਏ।
ਕੋਈ ਸਰਕਾਰ ਦਾ ਪ੍ਰਬੰਧ ਨਹੀਂ ਹੈਗਾ।
ਪਾਣੀ ਵੀ ਖਰਾਬ ਹੋ ਗਏ ਨੇ, ਪਾਣੀ ਪੂਣੀ ਪਹੁੰਚ ਜਾਵੇ ਸਰਕਾਰ
ਪਾਣੀ ਪੂਣੀ ਤਾਂ ਐਂ ਜੀ, ਅੱਗੇ ਜਿਹੜੇ ਹੁਣ ਦੂਰ ਘਰ ਬੈਠੇ ਆ ਤੇ ਵੋਟਾਂ ਤੇ ਕਿਸੇ ਕੋਲ ਪਹੁੰਚਦਾ, ਕਿਸੇ ਕੋਲ ਨਹੀਂ ਪਹੁੰਚਦਾ।
ਵੀਰ ਵੇਖੋ ਘਰਾਂ ਵਾਲੇ ਨੇ ਅੱਜ ਵੇਖੋ ਹੁਣ ਮੀਂਹ ਹੋ ਗਿਆ ਤੇਜ਼। ਹਾਂ ਬਾਪੂ, ਕਿਹੜਾ ਪਿੰਡ? ਆਲੇ ਵਾਲਾ ਕਰਿਆ ਜੇ, ਆਲੇ ਵਾਲੇ ਦੇ ਹਾਲਾਤ ਦੱਸੋ ਮਾੜੇ ਜਿਹੇ, ਆਓ। ਹੈਂ, ਬਹੁਤ ਮਾੜੇ ਹਾਲਾਤ ਨੇ ਉਹਦੇ, ਕਹਿੰਦੇ ਸਾਰਾ ਪਾਣੀ 'ਚ ਘਿਰ ਗਿਆ। ਉੱਥੇ ਤੱਕ ਮੈਂ ਜਾਂਦਾ ਰਾਸ਼ਨ ਪਾਣੀ ਵੀ ਨਹੀਂ ਜਾਂਦਾ ਹੋਣਾ। ਇੱਥੇ ਮੈਂ ਵੇਖਦਾ
ਆਲੇ ਵਾਲਾ ਪਿੰਡ ਜਿਹੜਾ 100% ਹੀ ਪਾਣੀ 'ਚ।
ਅੱਛਾ।
ਇੱਕ ਵੀ ਘਰ ਨਹੀਂ ਆਲੇ ਵਾਲੇ ਦਾ ਬਾਹਰ ਹੈਗਾ।
ਸੋ ਸਮਾਜ ਸੇਵੀਆਂ ਨੂੰ ਬੇਨਤੀ ਹੈ ਬਾਈ ਜੀ, ਐਡੀ ਦੂਰੋਂ ਤੁਸੀਂ 2-4 ਦਿਨ ਲਾਉਂਦੇ ਜੇ ਇਕੱਠਾ ਕਰਨ ਤੇ, ਫਿਰ ਇੱਕ ਦਿਨ ਲਾਉਂਦੇ ਜੇ, ਮੈਂ ਕਹਿੰਦਾ ਗਰਾਊਂਡ ਤੇ ਆ ਕੇ ਪਿੰਡਾਂ 'ਚ ਦੇ ਕੇ ਜਾਓ। ਇੱਥੇ ਬਾਹਰ ਬੜਾ ਕੁਝ ਵੇਖਿਆ, ਲੋਕ ਸਟੋਰ ਕਰੀ ਜਾਂਦੇ ਨੇ। ਆਹ ਵੇਖਦੇ ਆ ਲੋਕ ਲੁੱਟ ਖੋਹ ਕਰਨ ਵਾਲੇ, ਜਿਨ੍ਹਾਂ ਦਾ ਕੱਖ ਨਹੀਂ ਰੁੜਿਆ, ਉਹ ਆ ਕੇ ਟਰਾਲੀਆਂ ਨੂੰ ਘੇਰ ਲੈਂਦੇ ਨੇ। ਆਹ ਵੇਖੋ, ਮੈਂ ਨਾ ਦਰਿਆ ਦੇ ਲੋਕ ਨੇ, ਵੇਖੋ ਸਾਰਾ ਕੁਝ ਰੁੜ ਗਿਆ, ਪਰ ਇਹਨਾਂ ਤਾਈਂ ਕੋਈ ਪਹੁੰਚਦਾ ਹੀ ਨਹੀਂ ਗਿਆ। ਅਜੇ ਤਾਈਂ ਪਹੁੰਚਿਆ ਕੋਈ?
ਨਾ ਨਾ, ਇੱਕ ਵੀ ਜੀ ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਦਾ।
ਪਸ਼ੂਆਂ ਦੇ ਫਿਰ ਕੀ ਹਾਲਾਤ ਨੇ?
ਪਸ਼ੂ ਹੁਣ ਘਰੇ ਤੂੜੀ ਪਈ ਆ ਤੇ ਆਟਾ ਪਿਆ, ਪਾਈ ਜਾਂਦੇ ਆ।
ਨਹੀਂ ਖਰਾਬ ਹੋ ਗਏ ਖੋਰ ਖਾਰ?
ਹੋਈ ਜਾਂਦੇ ਖਰਾਬ ਪੂਰੇ।
ਖਾਰਸ਼ ਖੂਰਸ਼ ਕਹਿੰਦੇ ਹੈਂ?
ਖਾਰਸ਼ ਤਾਂ ਚਲੋ ਇੱਥੇ ਡਾਕਟਰ ਬੈਠੇ ਆ, ਜਿਹੜਾ ਆਊਗਾ ਉਹੀ ਦਵਾਈ ਲੈ ਕੇ ਜਾਊਗਾ, ਕਿਹੜਾ ਘਰੇ ਜਾਏ, ਕਿਹੜਾ ਪਹੁੰਚੇ।
ਕਿੰਨੇ ਕਿਲੋਮੀਟਰ ਇੱਥੋਂ? ਕਿੰਨੇ ਕਿਲੋਮੀਟਰ ਹੈ?
ਇੱਥੋਂ 2.5 ਕਿਲੋਮੀਟਰ ਪਏ ਨਾ।
ਕੋਈ ਬੇੜੀ ਬੂੜੀ, ਬੇੜਾ
ਨਾ ਨਾ, ਬੇੜਾ ਕੁਝ ਨਾ, ਤੁਰ ਕੇ ਚੱਲੇ ਤੁਹਾਡੇ ਸਾਹਮਣੇ।
ਕੋਈ ਬੇੜੀ ਇਹ ਤਾਂ ਦਿੱਤੀ ਨਹੀਂ?
ਦਿੱਤੀ ਹੈਗੀ, ਬੇੜੀ ਹੈਗੀ ਆ, ਪੂਰੀ ਨਹੀਂ ਆਉਂਦੀ। ਇੱਕ ਬੇੜੀ ਕੀ ਕਰ ਲੂ ਇੰਨੇ ਬੰਦੇ ਨੂੰ ਯਾਰ?
ਬੇੜੇ
900 ਵੋਟ ਆ ਤੇ 900 ਵੋਟ ਨੂੰ ਕਿੱਥੋਂ ਕੱਢ ਲਿਆਊਗੀ ਇੱਕ ਬੇੜੀ? ਤੇ 2.5 ਤੋਂ 3 ਘੰਟੇ 'ਚ ਬੇੜੀ ਇੱਧਰੋਂ ਤੋਂ ਉੱਧਰ ਆਉਂਦੀ ਆ ਵਾਪਸ, ਤੇ ਦਿਹਾੜੀ 'ਚ ਕਿੰਨੇ ਗੇੜੇ ਲਾਊਗੀ?
ਬੇੜੇ ਉਦੋਂ ਦੇਣਗੇ
ਜਦੋਂ ਬੇੜੇ ਵਾਲਿਆਂ ਚਾਹ ਵੀ ਪੀਣੀ ਆ, ਰੋਟੀ ਵੀ ਖਾਣੀ।
ਨਹੀਂ ਨਹੀਂ, ਮੈਂ ਕਿਹਾ ਬੇੜੇ ਉਦੋਂ ਦੇਣਗੇ ਜਦੋਂ ਬੇੜਾ ਬਹਿ ਜਾਏਗਾ।
ਉਹ ਬਹਿ ਗਿਆ ਕੰਮ ਕਿ ਹੋਰ ਕੀ ਕਰ ਦੂ, ਬਹਿ ਗਿਆ ਹੁਣ ਤੇ ਖਤਮ ਹੋ ਗਿਆ।
ਸਰਕਾਰਾਂ ਬੇੜੇ ਉਦੋਂ ਦਿੰਦੀਆਂ ਜਦੋਂ ਬੇੜਾ ਬਹਿ ਜਾਂਦਾ ਹੈ। ਸੋ ਆਹ ਘਰਾਂ ਦੇ ਕੀ ਹਾਲਾਤ ਨੇ? ਕਹਿੰਦੇ ਨੀਹਾਂ ਬਹਿ ਗਈਆਂ ਨੇ।
ਨੀਹਾਂ ਬਹਿ ਗਈਆਂ, ਤੇੜਾਂ ਪੈ ਗਈਆਂ ਵਾ, ਪਰ ਉਹ ਜਿਹੜੇ ਪੈਸੇ ਮਿਲਣੇ ਆ ਨਾ, ਉਹ ਵੱਡਿਆਂ ਲਾਟੀਆਂ ਨੂੰ ਮਿਲ ਜਾਣੇ ਆ। ਜਿਹੜਾ ਗਰੀਬ ਉਹ ਰਹਿ ਜਾਣਾ ਵਾ।
ਕਿਸੇ ਨੇ ਭੱਜ ਜਾਣਾ,
ਕਿਸੇ ਨੇ ਭੱਜ ਜਾਣਾ। ਜਿਹੜੇ ਉਹ ਪਾਰਟੀ ਦੇ ਵਰਕਰ ਹੋਏ ਨਾ, ਉਹਨਾਂ ਨੂੰ ਮਿਲ ਜਾਣਾ। ਹਾਂਜੀ, ਜੇ ਕੜਛੀਆਂ ਤੇ ਚਮਚੇ ਉਹਨਾਂ ਕੋਲ ਰਹਿ ਜਾਣੇ ਆ।
ਓਏ ਹੋਏ ਹੋਏ।
ਬਾਕੀ ਜਿਹੜਾ ਅਚਾਰ ਆਉਣਾ ਵਾ ਜਾਂ ਸਰਕਾਰੀ ਫੀਡ ਆਉਣੀ ਆ, ਉਹ ਆਲੇ ਵਾਲੇ ਤੱਕ ਤੇ ਪਹੁੰਚਣੀ ਨਹੀਂ। ਉਹ ਫੱਤੇ ਵਾਲਾ ਬੰਨ੍ਹ ਅੱਧਾ ਵੀ ਨਹੀਂ ਲੰਘਣਾ। ਕੋਈ ਵੱਧ ਤੋਂ ਵੱਧ ਸਾਰੇ ਪਿੰਡ ਚੋਂ 20 ਘਰਾਂ ਨੂੰ ਮਿਲ ਜੂਗੀ, ਜਿਹੜੇ ਮੇਨ ਜੀ ਹੋਏ, ਦੂਜੇ ਸਤਿ ਸ੍ਰੀ ਅਕਾਲ।
ਲੀਡਰਾਂ ਨੂੰ ਬੇਨਤੀ ਵੀ ਆ ਜਿਹੜੇ ਚਿਮਚੇ ਕੜਛੀਆਂ ਕਹਿੰਦੇ, ਇਹਨਾਂ ਤੋਂ ਬਚੋ। ਇਹ ਜਿਹੜੇ ਭਾਂਡੇ 'ਚ ਵੜਦੀਆਂ, ਉਹ ਭਾਂਡੇ ਨੂੰ ਖਾਲੀ ਕਰਦੀਆਂ। ਜੇ ਰਹਿਣਾ ਨੇ ਤੁਹਾਡੇ ਪੱਲੇ ਵੀ ਕੋਈ ਨਹੀਂ ਰਹਿਣ ਦੇਣਾ ਜੇ। ਅੱਜ ਜੇ ਇਹਨਾਂ ਤੱਕ ਨਹੀਂ ਨਾ ਪਹੁੰਚਦਾ ਤੇ ਇਹਨਾਂ ਨੇ ਵੇਖੋ ਪੱਲੇ ਤੁਹਾਡੇ ਵੀ ਨਹੀਂ ਕੁਝ ਰਹਿਣ ਦੇਣਾ।
ਅਸੀਂ ਇਹ ਬੇਨਤੀ ਕਰਦੇ ਆਂ ਵੀ ਕੋਈ ਮੇਰਾ ਵੀਰ ਨਾ ਜਿਹੜਾ ਪਾਣੀ ਲੱਥੇ ਤੋਂ ਕੁਝ ਲੈ ਕੇ ਆਵੇ।
ਹਾਏ ਹਾਏ।
ਠੀਕ ਹੈ ਨਾ? ਨਾ ਸਾਡੇ ਉੱਥੇ ਤੂੜੀ ਪਹੁੰਚਣੀ ਕਿਸੇ ਦੇ ਕੋਲੇ ਤੇ ਨਾ ਚਾਰ ਪਹੁੰਚਣਾ ਤੇ ਨਾ ਫੀਡ ਪਹੁੰਚਣੀ, ਬੇੜੀ ਨਾਲ ਜਾਊਗਾ ਨਾ।
ਤੇ ਕਿੰਨੀ ਵੋਟ ਪਿੰਡ ਦੀ?
ਪਿੰਡ ਦੀ 950 ਵੋਟ ਆ।
ਆਹਾ, ਹੋਰ ਵੀ ਪਿੰਡ ਕੋ ਲਾਗੇ ਹੈਗਾ?
ਨਾ, ਹੈਗੇ ਆ ਤਾਂ ਪਿੰਡ ਦੇ ਬਥੇਰੇ ਆ, ਮਾਛੀ ਕੇ ਆ, ਆਛੀ ਕੇ ਆ, ਆਪਣਾ ਰਾਜੀ ਸਭਰਾ ਵਾ, ਤੰਨਾ ਬੱਗਾ, ਬੋਦਲ ਬੱਗਾ, ਸਾਰੇ ਪਾਣੀ 'ਚ ਨੇ।
ਸਾਰੇ ਪਾਣੀ 'ਚ ਨੇ।
ਪਰ ਕਾਰਨ ਇਹ ਆ ਵੀ ਜਿਹੜੇ ਗਾਂਹ ਵਾਲਿਆਂ ਤੋਂ ਪਹੁੰਚਣਾ ਨਹੀਂ ਆ। ਫੱਤੇ ਵਾਲਾ ਪਿੰਡ ਆ, ਮੰਨ ਕੇ ਚਲੋ ਇੱਥੇ ਘਰ ਕੋ ਜਾਂ ਕੋਈ ਬੰਨੋਂ ਬਾਹਰ ਆ, ਜਿਹੜੇ ਇੱਥੋਂ ਵਾਲੇ ਉਹ ਤੇ ਆ ਜਾਂਦੇ ਇੱਥੇ ਬੰਨ ਤੇ ਲੈ ਗਏ, ਤੇ ਜਿਹੜੇ ਫੱਤੇ ਵਾਲ ਦੀਆਂ ਬੈਕਾਂ ਬਾਹਰ ਬੈਠੀਆਂ ਵਾ ਉਹਨਾਂ ਤੱਕ ਵੀ ਨਹੀਂ ਪਹੁੰਚਦਾ। ਮਤਲਬ ਸਾਨੂੰ ਦੇ
ਗਰਾਊਂਡ ਦੀ ਰਿਪੋਰਟ ਕੋਈ ਸਰਕਾਰ ਨੇ ਵੀ ਨਹੀਂ ਪਹੁੰਚਾਇਆ ਅਜੇ ਤਾਈਂ?
ਨਾ ਕੋਈ।
ਉਧਰ ਐਮਐਲਏ ਕਹਿੰਦਾ ਵੀ ਮੈਂ 300 ਟਰੈਕਟਰ ਟਰਾਲੀ ਲੈ ਗਿਆ, ਧੰਨ ਧੰਨ ਕਰਾਤੀ।
ਭਾਜੀ, ਮੈਂ ਨਾ ਭਲਾ ਉਹ 400 ਲਿਆਇਆ, ਪਰ ਬੰਨ ਦੇ ਪਰਲੇ ਪਰਲੇ ਪਾਸੇ ਹੀ ਵੰਡ ਗਿਆ। ਪਿੰਡ ਆਲੇ ਵਾਲੇ ਦੇ ਕਿੰਨੇ ਗਿਆ, ਮੈਨੂੰ ਦੱਸੇ ਵੀ ਆਲੇ ਵਾਲੇ ਪਿੰਡ।
ਸਰਪੰਚ ਨੇ ਨਹੀਂ ਕਿਹਾ ਸਾਡੇ ਪਿੰਡ ਆਵੇ?
ਉਹ ਸਰਪੰਚ ਸਾਡਾ ਬੋਲਣ ਜੋਗਾ ਨਹੀਂ ਹੈਗਾ ਵਿਚਾਰਾ, ਉਹਨਾਂ ਨਾਲ ਸਪੀਕਰ ਜੇ ਪਾਉਣ ਵਾਲੇ, ਉਹਦੇ ਸਪੀਕਰ ਪਾਉਣ ਵਾਲੇ ਆ।
ਉਹ ਨਹੀਂ ਕੁਛ ਕਰਨ ਜੋਗਾ ਹੀ ਮਾਸਾ ਵੀ, ਕੁਛ ਵੀ ਨਹੀਂ ਬੋਲਣ ਜੋਗਾ ਹੀ।
ਬੋਲਣ ਜੋਗਾ ਨਹੀਂ ਹੈਗਾ। ਉਹਨੂੰ ਇਹਦੇ ਤੁਸੀਂ ਬੁਲਾ ਲਓ ਤੇ ਤੁਹਾਡੇ ਕੋਲ
ਗੂੰਗਾ ਬਣਾਤਾ ਜੀ, ਬੋਲਣ ਜੋ ਗੂੰਗਾ ਬਣਾਤਾ ਜੀ।
ਉਹ ਨਹੀਂ, ਉਹ ਸਰਕਾਰ ਨੇ ਬਣਾਏ ਨੇ ਪੈਸੇ ਲੈ ਲੈ ਕੇ।
ਉਹਦਾ ਐਮਐਲਏ ਨੇ ਆਪੇ ਬਣਾਇਆ।
ਮੇਰੇ ਅੱਗੇ ਵੀ ਨਾ ਬੋਲੇ ਤੇ ਲੋਕਾਂ ਅੱਗੇ ਨਾ ਬੋਲੇ।
ਅੱਗੇ ਨਾ ਬੋਲੇ।
ਜਿਵੇਂ ਸਾਡੇ ਨਾ ਨਿਕਲਦੇ ਸੀ ਪ੍ਰਧਾਨ ਲਾਟਰੀ ਚੋਂ ਨਿਕਲਦੇ ਨਾ, ਲਾਟਰੀ ਨਿਕਲਿਆ ਤੇ ਉਹ ਲਾਟਰੀ ਚੋਂ ਕੱਢੇ ਉਹਨਾਂ ਨੇ, ਸਿੱਧੇ ਕੰਮ ਕੀਤਾ ਹੋਇਆ, ਉਹਨੇ ਕੋਈ ਚੱਕਰ ਕੀਤਾ।